ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਆਏ ਆ ਪਿੰਡ ਕਿਰਤੋਵਾਲ ਕਲਾਂ, ਵੱਡੀ ਕਿਰਤੋਵਾਲ। ਜਿਹੜੇ ਪਿੱਛੇ ਟਰੈਕਟਰ ਤੁਸੀਂ ਦੇਖਦੇ ਪਏ ਹੋ ਨਾ, ਇਹ ਵਾਲੇ ਦੋ ਟਰੈਕਟਰ ਤਾਂ ਤੁਸੀਂ ਦੇਖੇ ਹੀ ਹੋਣੇ ਆ। ਮੇਰੇ ਵੀਰ ਵੱਡੇ ਛੋਟੇ ਵੀਰ ਸਾਰੇ ਹੀ ਖੜੇ ਆ। ਇਹ ਟਰੈਕਟਰ ਨਾ ਸੇਵਾ ਤੇ ਆਮ ਹੀ ਪਿੰਡ ਦੀ ਸੇਵਾ ਹੋਵੇ, ਕੋਈ ਬੰਨ ਦੀ ਸੇਵਾ ਹੋਵੇ, ਕਿਤੇ ਵੀ ਸੇਵਾ ਹੋਵੇ, ਵੀਰ ਮੇਰੇ ਉੱਥੇ ਜਾਂਦੇ ਆ ਤੇ ਪ੍ਰੋਪਰ ਸੇਵਾ ਆਪਦੀ ਨਿਭਾਉਂਦੇ ਆ। ਤੇ ਆਪਾਂ ਤੁਹਾਨੂੰ ਟਰੈਕਟਰਾਂ ਨਾਲ ਵੀ, ਟਰੈਕਟਰਾਂ ਦੇ ਵੀ ਦਰਸ਼ਨ ਕਰਾਉਣੇ ਤੇ ਵੀਰਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਆ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਜੀ? ਤੇ ਸਭ ਤੋਂ ਪਹਿਲਾਂ ਤਾਂ ਆਹ ਵੀਰ ਦਾ ਪੇਜ ਹੀ ਆਪਾਂ ਦਰਸ਼ਨ ਇੱਥੋਂ ਹੀ ਸ਼ੁਰੂ ਕਰ ਦਿੰਦੇ ਆ। ਸੱਤ ਸੌ ਪੈਂਤੀ ਇੰਸਟਾ ਤੇ ਵੀਰ ਦਾ ਪੇਜ ਆ। ਵੀਰ ਮੇਰਾ ਰੀਲਾਂ ਵਗੈਰਾ ਵੀਡੀਓ ਇੱਥੇ ਪਾਉਂਦੇ ਪਾਉਂਦੇ ਰਹਿੰਦੇ ਆ ਨਾ ਤੁਸੀਂ?
ਹਾਂਜੀ।
ਤੇ ਆਪਾਂ ਇਸ ਟਰੈਕਟਰ ਤੋਂ ਸ਼ੁਰੂ ਕਰਦੇ ਹਾਂ, Swaraj Farmtrac Holland. ਇਹ ਟਰੈਕਟਰ ਭਾਈ ਆਪਾਂ ਕਦੋਂ ਲਿਆ ਸੀਗਾ ਜੀ? ਕਿੰਨਾ ਮਾਡਲ ਹੈ ਜੀ?
ਇਹ ਵੀਰ ਜੀ ਚੁਰਾਨਵੇਂ ਮਾਡਲ ਆ।
ਚੁਰਾਨਵੇਂ ਮਾਡਲ।
ਹਾਂਜੀ।
ਇਹ ਆਪਣੇ ਘਰ ਦਾ ਹੀ ਆ ਟਰੈਕਟਰ?
ਹਾਂਜੀ, ਘਰ ਦਾ ਹੀ ਆ।
ਵੀ ਕਹਿਣ ਦਾ ਮਤਲਬ ਇੱਕ ਹੁੰਦਾ ਨਾ ਆਪਾਂ ਸੈਕਿੰਡ ਹੈਂਡ ਚੀਜ਼ ਲੈਣੀ ਆ।
ਸੈਕਿੰਡ ਹੈਂਡ ਹੀ ਲਿਆ ਸੀਗਾ, ਪਹਿਲੋਂ ਇੱਕ ਹੋਰ ਹੁੰਦਾ ਸੀਗਾ ਤੇ ਉਹ ਜ਼ਿਆਦਾ ਖਰਾਬ ਕਰਦਾ, ਉਹ ਦੇ ਕੇ ਤੇ ਫਿਰ ਦਾਦਾ ਜੀ ਨੇ ਆਖਿਆ ਕਿ ਇਹੀ ਲੈਣਾ ਵਾ ਤੇ ਫਿਰ ਇਹ ਦੁਬਾਰਾ ਇਹੀ ਲਿਆ ਸੀਗਾ।
ਅੱਛਾ ਜੀ। ਮਤਲਬ ਬਜ਼ੁਰਗਾਂ ਨੇ ਉਹਨਾਂ ਦੇ ਵੇਲੇ ਦਾ, ਦਾਦਾ ਜੀ ਨੇ ਖਰੀਦਿਆ ਸੀ।
ਹਾਂ। ਹਾਂਜੀ।
ਠੀਕ ਆ। ਤੇ ਇਹ ਕਿਵੇਂ ਰਿਹਾ ਫਿਰ?
ਇਹ ਬਹੁਤ ਵਧੀਆ ਜੀ, ਜਿੱਥੇ ਕਿਤੇ ਪਹਿਲੋਂ ਹੁੰਦਾ ਸੀਗਾ ਇਹਦਾ ਥੋੜਾ ਸੈੱਟ ਨਹੀਂ ਚੱਲਦਾ ਹੁੰਦਾ ਸੀਗਾ।
ਅੱਛਾ ਜੀ।
ਤੇ ਇਹਦਾ ਅਸੀਂ ਪੰਜ ਸਾਲ ਪਹਿਲਾਂ ਸਾਰਾ A to Z ਪਿਛ- ਪਿਛਲੇ ਹਿੱਸੇ ਤੋਂ ਲੈ ਕੇ ਅਗਲੇ ਹਿੱਸੇ ਤੱਕ A to Z ਸਾਰਾ ਕੰਮ ਦੁਬਾਰਾ ਕਰਵਾਇਆ ਇਹਦਾ।
ਸਾਰਾ ਕਰਵਾਤਾ?
ਸਾਰਾ ਟੋਟਲੀ ਕਰਵਾਇਆ ਵਾ।
ਅੱਛਾ ਜੀ।
ਤੇ ਆਹ ਦੋ ਕੁ ਸਾਲ ਹੋ ਗਏ ਆ, ਹੁਣ ਦੋ ਕੁ ਸਾਲ ਬਾਅਦ ਜਦੋਂ ਸਾਡੇ ਹੱਥ ਚੱਲਿਆ ਵਾ ਇਹ, ਜਦੋਂ ਅਸੀਂ ਖੇਤੀ ਕਰਨ ਲੱਗੇ ਆ ਤੇ ਇਹ ਟੋਟਲੀ ਬਾਅਦ ਚੋਂ ਚੇਂਜ ਕਰਤਾ, ਪਿਛਲੇ ਟਾਇਰ ਵਗੈਰਾ ਜੋ ਇਹਦੇ ਵਿੱਚ ਮੋਡੀਫਿਕੇਸ਼ਨ ਹੋ ਗਈ ਦੂਜੀ ਤੀਜੀ।
ਹੂੰ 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 ਜਿੰਨਾ ਕਾ ਪਿਛਲੇ ਟਾਇਰ ਰੇਡੀਅਲ ਹੈ ਨਾ ਮੈਨੂੰ ਲੱਗਦਾ, ਰੇਡੀਅਲ ਹੀ ਆ।
ਹਾਂਜੀ। ਇਹ ਵੀ ਬਸ ਆ ਥੋੜੇ ਕੁ ਦਿਨ ਹੋਏ ਆ, ਮਹੀਨਾ ਦੋ ਮਹੀਨੇ ਹੋਏ ਹੋਣੇ ਪਵਾਇਆ ਨੂੰ ਬਸ।
ਠੀਕ ਹੈ ਵੀਰੇ। ਵੀਰੇ ਰੇਡੀਅਲ ਤੇ ਜਿਵੇਂ ਹੁਣ ਕਈ ਵੀਰਾਂ ਨੇ ਆਪਣੇ ਨੇ ਪੁੱਛਣਾ ਵੀ ਸੱਤ ਸੌ ਪੈਂਤੀ ਇਹ ਸਵਰਾਜ ਦਾ ਜਿੰਨਾ ਕਾ ਮੈਨੂੰ ਭੇਤ ਆ, ਚਲੋ ਸਾਰੇ ਵੀਰਾਂ ਨੂੰ ਭੇਤ ਹੀ ਹੋਣਾ ਆਪਣੇ, ਹੁਣ ਤੁਸੀਂ ਚਲਾਉਂਦੇ ਹੋ, ਇਹ ਆਪਦੇ ਵਜੂਦ ਤੋਂ ਜ਼ਿਆਦਾ ਜ਼ੋਰ ਲਾ ਜਾਂਦੇ ਆ, ਲਾ ਜਾਂਦੇ ਆ ਕਿ ਨਹੀਂ?
ਹਾਂਜੀ। ਹੂੰ ਹੂੰ ਹਾਂਜੀ।
ਵੀ ਖਿੱਚ ਲੈਂਦਾ ਆ ਟਾਇਰ।
ਇਹ ਇਹ ਤਾਂਹੀਓ ਕਰਕੇ ਜ਼ੋਰ ਬਹੁਤ ਮਾਰਦਾ ਹੈਗਾ। ਪਹਿਲੋਂ ਇਹ ਪਿ- ਪਿਛਲੇ ਟਾਇਰ ਇਹਦੇ ਸੀਗੇ ਬਾਰਾਂ ਦੇ, ਤੇ ਸਾਰਿਆਂ ਨੇ ਕਹਿੰਦੇ ਜ਼ੋਰ ਵਧੀਆ ਮਾਰਦਾ ਵਾ, ਤੇ ਵੈਸੇ ਤੇ ਕਈ ਆਂਦੇ ਕਿ ਆਪਾਂ ਚੌਦਾਂ ਦੇ ਪਵਾ ਦਈਏ, ਪਰ ਨਹੀਂ, ਅਸੀਂ ਦਬੂਗਾ, ਅਸੀਂ ਤਾਂ ਕਰਕੇ ਇਹਨੂੰ ਤੇਰਾਂ ਦੇ ਪਵਾਤੇ ਹੁਣ।
ਅੱਛਾ ਜੀ। ਤੇਰਾਂ ਤੇ ਤੇਰਾਂ ਤੇ ਕਿਵੇਂ ਦਾ ਰਿਸਪੌਂਸ ਆ ਇਹਦਾ?
ਤੇਰਾਂ ਦੇ ਬਹੁਤ ਵਧੀਆ ਰਿਸਪੌਂਸ ਆ, ਅੱਗੇ ਨਾਲੋਂ ਅੱਗੇ ਨਾਲੋਂ ਵੀ ਜ਼ਿਆਦਾ ਇੰਪਰੂਵ ਹੋਇਆ ਵਾ।
ਪਹਿਲਾਂ ਨਾਲੋਂ ਵਧੀਆ ਕਾਇਮ ਆ।
ਹਾਂਜੀ, ਘੈਂਟ ਆ।
ਤੇ ਇਹਦਾ ਇੰਜਨ ਦਾ ਕੀ, ਇਹਦੇ ਖਰਚੇ ਪਾਣੀ ਦਾ ਕੁਛ ਆਈਡੀਆ ਹੈਗਾ? ਸਾਰੇ ਕਰਾਉਣ ਤੇ ਕਿੰਨਾ ਕੁ ਲੱਗਿਆ ਕਿ ਨਹੀਂ ਆਈਡੀਆ ਹੈਗਾ?
ਆਈਡੀਆ ਮੰਨ ਕੇ ਚੱਲੋ ਕਿ ਅਸੀਂ ਲੱਖ ਤੇ ਲੱਗ ਹੀ ਗਿਆ ਇਹਨਾਂ ਦੇ ਉੱਤੇ।
ਲੱਖ ਰੁਪਈਆ।
ਮੈਂ ਲਾਇਆ ਇੱਕ ਵਾਰੀ ਹਿਸਾਬ ਕਿਤਾਬ ਜਾਂ ਇੱਕ ਵਾਰੀ ਮੋਟਾ ਮੋਟਾ ਜਿਹਾ ਲਾਇਆ ਵਾ, ਕੋਈ ਜ਼ਿਆਦਾ ਖਾਸ ਨਹੀਂ।
ਠੀਕ ਆ ਵੀਰੇ। ਇੰਜਨ ਦਾ, ਗੇਅਰ, ਲਿਫਟ ਸਾਰਾ ਕੁਝ ਹੀ ਕਰਵਾਇਆ?
ਮਤਲਬ ਕਿ ਇੰਜਨ ਤੇ ਡੈਡੀ ਉਹਨਾਂ ਨੇ ਕਰਵਾਇਆ ਹੈਗਾ ਜੋ ਪਹਿਲਾਂ ਆ, ਮੈਂ ਬਾਅਦ ਚ ਆਣ ਕੇ ਜੋ ਆ ਬੰਪਰ ਵਗੈਰਾ ਟਾਇਰ ਟੂਰ ਹੋ ਗਏ, ਪਹਿਲੋਂ ਡੈਕ ਸੀਗਾ ਉਹ ਵੀ ਵੇਚਤਾ ਸੀਗਾ ਵੱਡਾ ਪਹਿਲਾਂ।
ਓਕੇ। ਹੂੰ ਓਕੇ। ਵੀ ਜਿੰਨਾ ਕੁ ਆਪਦਾ ਮੋਡੀਫਿਕੇਸ਼ਨ ਤੁਹਾਨੂੰ ਅੱਜ ਕੱਲ੍ਹ ਆਪਾਂ ਨੂੰ ਚਾਹੀਦੀ ਆ।
ਹਾਂ ਤੇ ਹੂੰ ਹੂੰ ਤੇ ਜੋ ਪੰਪ ਪੁੰਪ ਇਹ ਸਾਰਾ ਕੁਝ ਕਰਾ ਕਰੂ ਕੇ ਇੰਨਾ ਕੁ ਬਣ ਗਿਆ ਸੀਗਾ ਸਾਡਾ।
ਇਹ ਕੋਈ ਮੋਡੀਫਿਕੇਸ਼ਨ ਕਰੀ ਆ? ਜਿਵੇਂ ਆਪਾਂ ਅੱਜ ਕੱਲ੍ਹ ਬਹੁਤ ਕਰੇਜ਼ ਚੱਲਦਾ ਪਿਆ ਯਾਰ, ਇਹਨੂੰ ਪੱਚੀ ਜਾਂ ਪੈਂਤੀ ਕਰ ਦਈਏ, ਪੈਂਤੀ ਜਾਂ ਪੰਜਾਹ ਕਰ ਦਈਏ, ਕਿ ਓਰੀਜਨਲ ਆ ਇਹ?
ਨਹੀਂ, ਹਲੇ ਤੱਕ ਤੇ ਓਰੀਜਨਲ ਰੱਖਿਆ ਵਾ, ਪਰ ਗਾਂਹ ਤੁਹਾਨੂੰ ਵੇਖਣ ਨੂੰ ਮਿਲੂਗਾ।
ਵੈਰੀ ਗੁੱਡ, ਕੋਈ ਗੱਲ ਨਹੀਂ, ਸਮੇਂ ਦੇ ਨਾਲ।
ਹੂੰ
ਇਹ ਵੀਰ, ਇਹ ਤੁਸੀਂ ਹੁੰਦੇ ਨਾ ਸੇਵਾ ਤੇ, ਇੱਕ ਇਹ ਵੀਰ ਤੇ ਇੱਕ ਹੋਰ ਕਿਹੜਾ ਸੀਗਾ ਵੀਰਾ?
ਹਾਂਜੀ।
ਹਾਂ,
ਆ ਆਪਣੇ ਸਾਰੇ ਵੀਰ ਹੀ ਆ ਲਵ।
ਇਹ ਵੈਸੇ ਤਾਂ ਸਾਰੇ ਹੀ ਹੁੰਦੇ ਵੀਰ।
ਆ ਜਗਰੂਪ ਇੱਕ ਹੋ ਗਿਆ ਵੀਰ ਆਪਣਾ।
ਹਾਂ, ਇਹ ਵੀਰ ਮਤਲਬ ਤੁਹਾਨੂੰ ਆ ਜਾਓ ਵੀਰੇ, ਤੇ ਇਹ ਤੁਹਾਨੂੰ ਵੈਸੇ ਦਿਸੇ ਹੀ ਹੋਣੇ ਆ ਕਿਤੇ ਨਾ ਕਿਤੇ ਨਾ, ਆਪਣੀਆਂ ਸ਼ਕਲਾਂ ਦਰਸ਼ਨ ਆਪਾਂ ਨੂੰ ਹੋਈ ਜਾਂਦੇ, ਇੱਕ ਦੂਜੇ ਦੇ ਮਿਲਦੇ ਆ, ਕੰਮ ਕਰਦੇ ਆ।
ਹੂੰ ਹੂੰ ਹਾਂਜੀ
ਇਹਨਾਂ ਦੀ ਕੋਈ ਵੀ ਸੇਵਾ ਹੋਵੇ ਨਾ, ਇਹਨਾਂ ਦੇ ਫਸਟ ਹੁੰਦੇ ਇਹ ਸਾਰਾ ਗਰੁੱਪ।
ਹਾਂਜੀ, ਚਲੋ ਸ਼ੁਕਰ ਆ ਵਾਹਿਗੁਰੂ ਦਾ, ਬੜੀ ਮਹਾਰਾਜ ਦੀ ਕਿਰਪਾ ਜੀ। ਜਦੋਂ ਪਿੰਡ 'ਚ ਪਿੰਡ 'ਚ ਸੇਵਾ ਹੋਵੇ, ਕਿਤੇ ਵੀ ਹੋਵੇ ਹਨਾ, ਅੱਗੇ ਲੱਗ ਕੇ ਵੀਰ ਆਪਣੇ ਕਰਦੇ ਆ, ਚਲੋ ਵਧੀਆ ਗੱਲ ਆ।
ਹਾਂਜੀ
ਇਹ ਹੈਗਾ ਆਪਣਾ Farmtrac ਸੱਠ ਹਨਾ ਜੀ।
ਹਾਂਜੀ, ਇਹ ਦੋ ਹਜ਼ਾਰ ਦੋ ਮਾਡਲ ਹੈ ਜੀ।
ਇਹ ਕਿੰਨਾ ਮਾਡਲ ਹੈ ਜੀ? ਦੋ ਹਜ਼ਾਰ ਦੋ ਮਾਡਲ।
ਹਾਂਜੀ, ਇਹ ਬਹੁਤ ਵਧੀਆ ਚੱਲਿਆ ਜੀ।
ਤੇ ਇਹ ਕਿਵੇਂ ਚੱਲਿਆ ਜੀ? ਇਹ ਹੈਗਾ ਚੁਰਾਨਵੇਂ ਮਾਡਲ ਹੈ ਨਾ, ਚੁਰਾਨਵੇਂ।
ਹਾਂਜੀ
ਤੇ ਇਹ ਆ ਗਿਆ ਉਦੋਂ ਆਪਣੇ ਇਹ ਦੋ ਮਾਡਲ ਆ ਨਾ, ਦਸ ਬਾਰਾਂ ਸਾਲ ਬਾਅਦ ਚੋਂ, ਅੱਠ ਸਾਲ, ਹਾਂ ਸੌਰੀ ਅੱਠ ਸਾਲ, ਅੱਠ ਸਾਲ।
ਹਾਂਜੀ,
ਤੇ ਇਹ ਕਿਵੇਂ ਚੱਲਿਆ ਜੀ ਇਹ?
ਇਹ ਬਹੁਤ ਵਧੀਆ ਜੀ, ਇਹ 'ਚ ਤਾਂ ਕੋਈ ਕਮੀ ਨਹੀਂ ਗੀ, ਸਿਰਫ ਆਹ ਟਾਇਰ ਚੇਂਜ ਕਰਨ ਵਾਲੇ ਮਗਰਲੇ, ਤੇ ਅਗਲੇ ਮੁੰਡਿਆਂ ਨੇ ਸ਼ੌਂਕ ਨਾਲ ਇਹ ਯਾਤਰਾ ਵਗੈਰਾ ਤੇ ਜਾਂਦੇ ਰਹਿੰਦੇ ਆ, ਇਹਨਾਂ ਸ਼ੌਂਕ ਨਾਲ ਪਾਏ ਆ ਵੱਡੇ।
ਅੱਛਾ ਜੀ, ਠੀਕ ਹੈ ਜੀ, ਚਲੋ ਵੈਰੀ ਗੁੱਡ ਹੈ ਜੀ।
ਤੇ ਬਾਕੀ
ਇਹਦਾ ਕੁਛ ਇਹਦਾ ਕੋਈ ਕੰਮ ਹੋਇਆ?
ਇਹਦਾ ਉੱਦਾਂ ਦੇ ਕੰਮ ਓਰੀਜਨਲ ਤੌਰ ਤੇ ਤਾਂ ਸਾਰਾ ਹੀ ਹੋਇਆ, ਜੋ ਮਤਲਬ ਗੇਅਰ ਲਿਫਟ ਵਗੈਰਾ ਤੇਲ ਤੂਲ, ਬਾਕੀ ਇੰਜਨ ਇਹਦਾ ਓਰੀਜਨਲ ਹੀ ਆ।
ਅੱਛਾ, ਸਾਰਾ ਹੋਇਆ। ਹਾਂਜੀ, ਇੰਜਣ ਓਰੀਜਨਲ ਆ, ਪਿੱਛੇ ਪਿੱਛੇ ਕਹਿਣ ਦਾ ਮਤਲਬ ਹੋਇਆ।
ਇੰਜਨ ਇਹਦਾ ਓਰੀਜਨਲ, ਪਿੱਛੇ ਹੋ ਗਿਆ ਅਗਲਾ ਹਿੱਸਾ ਸਟੀਅਰਿੰਗ ਵਗੈਰਾ, ਮਤਲਬ ਉੱਦਾਂ ਇਹਦੀ ਚਲਾਈ ਚ ਐਂ ਲੱਗਾ ਹੋਣਾ ਵੀ ਜਿੱਦਾਂ ਆਪਾਂ ਨਵਾਂ ਟਰੈਕਟਰ ਚਲਾਉਂਦੇ ਹਾਂ।
ਹੂੰ ਹੂੰ ਅੱਜ ਵੀ ਉਦਾਂ ਹੀ ਆ।
ਆਹੋ, ਮਤਲਬ ਕੰਮ ਹੀ ਸਾਰਾ, ਪੈਸਾ ਵੀ ਵਧੀਆ ਲਾਇਆ, ਵਧੀਆ ਹਰ ਚੀਜ਼, ਬੈਰਿੰਗ ਸ਼ੈਰਿੰਗ ਚੰਗੇ ਪਾਏ ਇਹਦੇ।
ਠੀਕ ਹੈ ਵੀਰੇ।
ਹਾਂਜੀ,
ਇਹਨੇ ਕੋ ਆਪਣਾ ਮੇਨ ਮਕਸਦ ਇਹ ਆ ਵੀ ਜਿਵੇਂ ਆਹ ਆਹ ਟਰੈਕਟਰ ਹੁਣ ਚੁਰਾਨਵੇਂ ਮਾਡਲ ਆ, ਇਹ ਜਦੋਂ ਤੋਂ ਚੱਲਦਾ ਆਇਆ, ਉਹ ਉਦੋਂ ਗਾਂਹ ਤੁਸੀਂ ਨਵਾਂ ਚਲੋ ਲੈ ਲਿਆ। ਤੇ ਮੇਨ ਮਕਸਦ ਕੀ ਹੁੰਦਾ ਵੀ ਜਿਹੜੇ ਵੀਰ ਹੁਣ ਆਪਣੇ ਵੀਡੀਓ ਦੇਖਣਗੇ, ਉਹਨਾਂ ਨੂੰ ਇੰਨਾ ਕੁ ਆਈਡੀਆ ਹੋ ਜੇ ਵੀ ਇਹ ਕੰਪਨੀਆਂ ਆਪਣੇ ਨਾਲ ਕਿੱਥੋਂ ਤੱਕ ਨਿਭਦੀਆਂ।
ਜੇ ਤਾਂ ਫਿਰ ਮੇਰੀ ਗੱਲ ਵੀਰ ਸੁਣਨ ਤੇ ਧਿਆਨ ਕਰਨ ਵੀ ਜਿਹੜੀ ਰੀਜਨਲ ਚੀਜ਼ ਕੰਪਨੀ ਨੇ ਬਣਾਈ ਹੈ ਨਾ,
ਹਾਂਜੀ ਹਾਂਜੀ। ਹੂੰ ਹੂੰ
ਤੇ ਜਿਹੜੀ ਸੈੱਟ ਚੱਲਦੀ ਆ ਉਹਦੇ ਜਿੰਨਾ ਜ਼ੋਰ ਜੇ ਉਹ ਆਪੇ ਮਾਰੇ ਤੇ ਮੋਟੀਵੇਸ਼ਨਾਂ ਨਾਲੋਂ ਵਧੀਆ ਸੈੱਟ ਵਾ।
ਹੂੰ ਸੈੱਟ
ਤੇ ਉੱਦਾਂ ਚਲੋ ਰਿਵਾਜ ਹੈਗਾ ਟਰਬੋ ਦਾ ਵੀ ਹੈਗਾ ਵਾ ਰਿਵਾਜ, ਹਰੇਕ ਚੀਜ਼ ਦਾ ਉਹ ਆਪਣੀ ਪਸੰਦ ਆ।
ਰਿਵਾਜ ਬਹੁਤ ਚੱਲਿਆ, ਬਹੁਤ ਚੱਲਿਆ। ਹੂੰ ਹੂੰ
ਹੁਣ ਇਹ ਆ ਰੀਜਨਲ, ਇਹਨਾਂ ਦੋਵਾਂ ਟਰੈਕਟਰਾਂ ਨੇ ਬੰਨ ਤੇ ਬੜੀ ਸੇਵਾ ਕੀਤੀ ਹੈ।
ਹੂੰ
ਹੁਣ ਤੁਸੀਂ ਵੇਖ ਲਿਓ, ਇੱਕ ਵੀਡੀਓ ਆਉਣੀ ਉੱਥੇ ਅੰਗਰੇਜ਼ ਵਾਲਿਆਂ ਦੇ ਟਰੈਕਟਰ ਆ,
ਹਾਂਜੀ, ਉਹ ਵੀਰ ਹੁਣੀ ਉਹ ਵੀ ਬਹੁਤ ਸੇਵਾ ਕਰਦੇ ਆ।
ਤੇ ਉਹਦੇ ਬਰਾਬਰ ਹੀ ਮਗਰ ਇਹ ਆਉਂਦਾ ਡਬਲ ਟਾਇਰਾ ਟਰਾਲਾ ਲੈ ਕੇ,
ਅੱਛਾ, ਡਬਲ ਟਾਇਰ ਟਰਾਲੇ ਤੇ ਨਾਲ ਹੀ ਸੀ,
ਡਬਲ ਟਾਇਰ ਟਰਾਲੇ ਦੇ ਮਗਰ ਤੇ ਉਹਨੇ ਤੋੜੇ ਇਹਦੇ ਤੇ ਲੱਦੇ ਹੋਏ
ਹਾਂਜੀ
ਸੇਮ ਹੀ, ਤੇ ਇਹ ਵੀ ਉੱਥੇ ਚੜਿਆ ਸੀ।
ਸੇਮ ਹੀ। ਇਹ ਤਾਂ ਜਦੋਂ ਆਵਾਜ਼ ਰੇਸ ਕਰਤੀ ਨਾ, ਪਾੜ ਜੂ ਪਾੜ ਜੂ ਕਰੂ ਬਸ
ਹਾਂ, ਠੀਕ ਹੈ ਜੀ। ਕਹਿਣ ਦਾ ਮਤਲਬ ਵੀ ਸਾਰਾ ਜੈਨੂਅਨ ਆ,
ਜੈਨੂਅਨ।
ਹਾਂਜੀ
ਓਰੀਜਨਲ ਆ, ਤੇ ਤਾਂ ਵੀ ਜ਼ੋਰ ਲਓ, ਬਾਬੇ ਦੀ ਮਿਹਰ ਆ ਵੀ ਓਕੇ ਆ।
ਹਾਂ, ਬਾਕੀ ਮੈਂ ਸੋਚਦਾ ਵਾਂ ਚਲੋ ਹੋਰ ਵੀ ਹਰੇਕ ਨੂੰ ਇਹ ਚੀਜ਼ ਦਾ ਟੇਸਟ ਹੁੰਦਾ ਵਾ ਵੀ ਜਦੋਂ ਆਪਣਾ ਲੋੜ ਪੂਰੀ ਹੁੰਦੀ ਹੈ ਨਾ, ਮੰਨ ਲਓ ਖੇਤੀ ਦੇ ਗਿਆਰਾਂ ਹਲ ਦੱਬ ਕੇ ਖਿੱਚਣ ਦਿਆ, ਤੇ ਜਿਹੜਾ ਮਤਲਬ ਜਿਹੜਾ ਕੰਮ ਆ ਉਸ ਉਸ ਤੋਂ ਉੱਪਰ ਤੇ ਫੇਰ ਆਪਾਂ ਜਿਹੜਾ ਵੱਖਰੀ ਗੱਲ।
ਆਪੋ ਆਪਣਾ ਟੇਸਟ ਹੁੰਦਾ। ਹੂੰ ਹੂੰ ਫਿਰ ਪੰਗੇ ਨਾਲ ਆ। ਹਾਂ, ਫਿਰ ਤਾਂ ਰੱਬ ਨੂੰ ਵੀ ਆਪਾਂ ਕਹਿੰਦੇ ਨਾ ਵੀ ਉਹ ਵੀ ਉਹ ਤਾਂ।
ਹਾਂ, ਜਦੋਂ ਲੋੜ ਪੂਰੀ ਹੁੰਦੀ ਹੈ ਨਾ, ਫਿਰ ਲੋੜ ਤੋਂ ਪੂਰਾ ਨਾ ਕੰਮ ਕਰੋ।
ਹਾਂ, ਫਿਰ ਪੰਗਾ ਨਾ ਲੈਣਾ ਵੀ ਨਹੀਂ ਲੈਣਾ ਚਾਹੀਦਾ,
ਹਾਂ ਹਾਂ, ਕਿਉਂਕਿ ਜਿਹੜੀ ਕੁਆਲਿਟੀ ਉਹ ਕੁਆਲਿਟੀ ਹੈ।
ਵੀ ਜੋ ਕੰਪਨੀ ਨੇ ਚੀਜ਼ ਬਣਾਈ ਕੋਈ ਸਮਝ ਕੇ ਹੀ ਬਣਾਈ ਆ, ਕਿਉਂਕਿ ਉਹ ਵੀ ਕਰ ਸਕਦੇ ਆ।
ਹਾਂ, ਸਮਝ ਕੇ ਬਣਾਈ।
ਕਹਿਣ ਦਾ ਮਤਲਬ ਇਹ ਆ ਵੀ ਜੇ ਉਹਨਾਂ ਜ਼ੋਰ ਵਧਾਉਣਾ ਜਾਂ ਹਨਾ, ਉਹ ਵੀ ਕਰ ਸਕਦੇ ਆ, ਉਹਦੇ ਨਾਲ ਲਾਈਫ ਘਟਦੀ ਆ।
ਹਾਂ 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 ਹਾਂ। ਲਾਈਫ ਹੁਣ ਸਾਰੇ ਸਮਝਦਾਰ, ਹਰ ਚੀਜ਼ ਇੰਟਰਨੈਟ ਤੇ ਆ ਰਹੀ, ਹਰ ਚੀਜ਼ ਆ ਰਹੀ ਹੈ।
ਸਭ ਕੁਝ ਸਭ ਕੁਝ ਜੀ। ਹੂੰ ਹੂੰ ਹੂੰ।
ਤੇ ਬਾਕੀ ਤੇ ਤੁਸੀਂ ਜਾਣ।
ਚਲੋ ਵਾਹਿਗੁਰੂ ਹਨਾ, ਆਪੋ ਆਪਣੀ ਜਿਹੜੇ ਵੀਰ ਕਰਾਉਂਦੇ ਆ ਉਹਨਾਂ ਨੂੰ ਵੀ ਮੁਬਾਰਕਾਂ, ਜਿਹੜੇ ਓਰੀਜਨਲ ਆ ਉਹਨਾਂ ਨੂੰ ਵੀ ਮੁਬਾਰਕਾਂ।
ਹਾਂਜੀ ਹਾਂਜੀ ਹਾਂਜੀ,
ਆਪਾਂ ਕਿਸੇ ਨੂੰ ਉਹ ਨਹੀਂ ਕਹਿੰਦੇ, ਉਹ ਆਪੋ ਆਪਣੀ ਚੁਆਇਸ ਆ।
ਉਹ ਆਪੋ ਆਪਣੀ ਚੁਆਇਸ ਹੈ ਜੀ।
ਇਹ ਆ ਗਿਆ ਆਪਣਾ ਅੱਗੇ ਛੱਤੀ ਤੀਹ।
ਹਾਂਜੀ ਹਾਂਜੀ।
ਮੈਂ ਤੁਹਾਨੂੰ ਆਫ ਕੈਮਰਾ ਵੀ ਪੁੱਛਿਆ ਸੀ ਤੇ ਚਲੋ ਹੁਣ ਫਿਰ ਪੁੱਛ ਲੈਣਾ, ਛੱਤੀ ਤੀਹ ਇਹ ਸੁਪਰ ਹੀ ਕਾਹਤੋਂ ਲਿਆ? ਕਿਉਂਕਿ ਛੱਤੀ ਤੀਹ ਦਾ ਬਹੁਤ ਰਿਵਾਜ ਆ, ਬਹੁਤ ਕਰੇਜ਼ ਆ।
ਇਹ ਆਪਣੀ ਆਪਣੀ ਪਸੰਦ ਆ।
ਹਾਂਜੀ,
ਆਮ ਮੇਰੇ ਵੀਰ ਸਪੈਸ਼ਲ ਐਡੀਸ਼ਨ ਲੈਂਦੇ ਜ਼ਿਆਦਾ।
ਬਹੁਤ ਜ਼ਿਆਦਾ, ਮੈਂ ਤਾਂ ਹੀ ਪੁੱਛਿਆ ਨਾ ਇਹ ਸਵਾਲ।
ਹਾਂ, ਤੇ ਅਸੀਂ ਨਾ ਵੈਸੇ ਇਰਾਦਾ ਸੀ ਵੀ ਇਹਨੂੰ ਨਾ ਸੁਪਰ ਸੀਡਰ ਤੇ ਚਲਾਉਣ ਦਾ, ਤੇ ਇਹਦੇ ਵਿੱਚ ਹੁੰਦੇ ਕਰੀਪਰ ਗੇਅਰ, ਇਹਦੇ ਗੇੜੇ ਚੱਕਰ ਉਹਦੇ ਨੂੰ ਘੱਟ ਹੁੰਦੇ ਆ, ਰੋਡ ਤੇ ਵੱਧ ਤੇ ਪੈਲੀ 'ਚ ਘੱਟ।
ਠੀਕ ਆ ਵੀਰੇ। ਹਾਂ, ਸਲੋ ਹੋ ਜਾਂਦਾ। ਹਾਂਜੀ ਹਾਂਜੀ
ਤੇ ਚਲੋ ਸੁਪਰ ਸੀਡਰ ਤੇ ਹੁਣ ਵੇਖ ਲਿਆ ਸੀ ਕਿਸੇ ਦਾ ਇਦਾਂ ਚਲਾ ਕੇ, ਤੇ ਟਾਈਮ ਬੜਾ ਵੇਸਟ ਹੁੰਦਾ।
ਹਾਂਜੀ, ਬਹੁਤ ਜ਼ਿਆਦਾ।
ਜਦੋਂ ਬਹਿ ਜਾਈਦਾ ਬੈਠਾ ਹੀ ਬੰਦਾ ਅੱਕ ਜਾਂਦਾ, ਬੈਠਾ ਹੀ ਅੱਕ ਜਾਂਦਾ।
ਜੂੰ ਦੀ ਤੋਰ ਫਿਰ ਉਹ
ਤੇ ਅਸੀਂ ਮੁੜ ਕੇ ਆਖਿਆ ਵੀ ਇਹਦੇ ਨਾਲੋਂ ਨਹੀਂ ਫਾਇਦਾ ਕੋਈ ਨਹੀਂ ਹੈਗਾ।
ਤਵੀਆਂ ਮਾਰ ਕੇ ਪਹਿਲੀ ਤਿਆਰ ਹੀ ਕਰ ਲਓ।
ਆਹੋ, ਜਿੰਨਾ ਕੁ ਹੈਗਾ ਇੰਨਾ ਨਹੀਂ ਕੋਈ ਫਾਇਦਾ ਹੈਗਾ। ਬਾਕੀ ਚਲੋ ਜੇ ਜੇ ਲੋੜ ਪਵੇ ਤੇ ਕਿਰਾਏ ਤੇ ਬਣ ਜਾਂਦੀ ਗੱਲ।
ਹਾਂ, ਕਹਿਣ ਦਾ ਮਤਲਬ ਤੁਹਾਡੇ ਕੋਲ ਸੰਦ ਹੈਗਾ, ਲੋੜ ਪਈ ਤੇ ਵਰਤ ਲਓ, ਨਹੀਂ ਤੇ ਨਾ ਸਹੀ, ਨਹੀਂ ਤੇ ਵੀ ਦਿਮਾਗ ਨੂੰ ਨਹੀਂ ਫਿੱਟ ਬੈਠੀ ਕਹਾਣੀ।
ਹਾਂ, ਆਹੋ, ਨਹੀਂ ਤੇ ਨਹੀਂ ਤੇ ਕੋਈ ਗੱਲ ਨਹੀਂ। ਹਾਂ, ਉੱਦਾਂ ਹੀ ਇਹਨੂੰ ਤੂੜੀ ਰੀਪਰ ਤੇ ਚਲਾਉਂਦੇ ਆ, ਤੇ ਤੂੜੀ ਰੀਪਰ ਤੇ ਐਦਾਂ ਹੀ ਚੱਲਦਾ, ਨਾ ਸ਼ੋ ਲਈਦੀ ਆ, ਸਿਰਫ ਇੱਕ ਸੁੱਕਾ ਏਅਰ ਕੰਡਰ ਵੱਖਰਾ ਲਾਈਦਾ।
ਠੀਕ ਆ ਵੀਰੇ। ਇਹ ਅੱਛਾ ਜੀ, ਅੱਛਾ ਉਹ ਅਲੱਗ ਲਾ ਲੈਂਦੇ ਹੋ,
ਆਹੋ, ਤੇ ਬਾਕੀ ਹੋਰ ਨਹੀਂ ਇਹਦੇ ਨਾਲ ਕੋਈ ਵੀ ਕੋਈ ਓਰੀਜਨਲ ਆ, ਸਿਰਫ ਆਹੀ ਆ ਥੋੜਾ ਜਿਹਾ ਮਾੜੀ ਮੋਟ ਜਿੱਦਾਂ ਡੀਜ਼ਲ ਦੀ ਸੈਟਿੰਗ ਕੀਤੀ ਹੈ।
ਕੋਈ ਮੋਡੀਫਿਕੇਸ਼ਨ ਨਹੀਂ। ਓਕੇ, ਉਹ ਕਿੱਥੋਂ ਕਰਵਾਈ, ਆਪਣੇ ਲੋਕਲ ਹੀ?
ਆਪ ਹੀ ਆਪ ਹੀ ਆਪ ਹੀ।
ਅੱਛਾ, ਆਪ ਹੀ। ਵੈਰੀ ਗੁੱਡ ਯਾਰ, ਇੰਨਾ ਕਿ ਤੁਸੀਂ ਤਜਰਬਾ ਫਿਰ।
ਹਾਂ ਹਾਂ,
ਨਹੀਂ, ਉਹ ਤੇਲ ਕਿਵੇਂ ਤੁਸੀਂ ਵਧਾਇਆ ਕਿ ਘਟਾਇਆ ਫਿਰ?
ਨਹੀਂ ਚੂੜੀ ਕੁ ਵਧਾਉਣੀ ਪੈਂਦੀ, ਕਿਉਂਕਿ ਆਮ ਹੀ ਦੱਸਾਂ ਆਪਾਂ ਸਾਰੇ ਮੈਂ ਭਰਾਵਾਂ ਨੂੰ, ਮਤਲਬ ਕੋਈ ਵੀ ਨਵਾਂ ਟਰੈਕਟਰ ਆਉਂਦਾ ਨਾ, ਉਹ ਆਪਾਂ ਜਦੋਂ ਥੋੜਾ ਜਿਹਾ ਚਲਾਉਂਦੇ ਆ ਤੇ ਸੋਚ ਲੈਂਦੇ ਲੈ ਯਾਰ ਮੇਰਾ ਮੋੜ ਤੋਂ ਟਰੈਕਟਰ ਨਾ ਦਬਦਾ,
ਹਾਂਜੀ। ਹੂੰ, ਦੱਬਦੇ ਆ ਜੀ, ਸਹੀ ਗੱਲ।
ਹਰ ਕੋਈ ਕਹਿ ਦਿੰਦਾ।
ਹੂੰ
ਤੇ ਆਪਾਂ ਨਾ ਸੰਗ ਜੇ ਜਾਂਦੇ ਆ, ਚੱਲ ਵੀ ਇਹਨੂੰ ਨਾ ਉਹਦੇ ਉਹ ਕਰਵਾ ਦਿਓ, ਉਹਦਾ ਉਹ ਕਰਵਾ ਦਿਓ।
ਹੂੰ।
ਜੇ ਧੂੰਆਂ ਮਾਰ ਲੇ ਨਾ ਕੋਈ ਨੁਕਸਾਨ ਨਹੀਂ ਹੈਗਾ,
ਹਾਂ, ਆਪਾਂ ਨੂੰ ਕੀ ਨੁਕਸਾਨ,
ਮਾਸਾ ਧੂੰਆਂ ਹੀ ਮਾਰ ਦੂ।
ਹੋਰ ਕੀ ਹੋ ਜਾਏਗਾ।
ਉਹ ਪੁਰਾਣੀ ਕਹਾਣੀ ਆ, ਆਂਦਾ ਦਬਣਾ ਨਹੀਂ ਚਾਹੀਦਾ, ਭਾਵੇਂ ਡੀਜ਼ਲ ਦੀ ਘੁੱਟ ਭਰ ਲੇ।
ਹਾਂ, ਨਾਲੇ ਆਪਣੇ ਤਾਂ ਵੈਸੇ ਵੀ ਘਰਾਂ 'ਚ ਡਰਮ 'ਚ ਹੀ ਪਾਉਣਾ ਆਪਾਂ।
ਨਹੀਂ ਚਲੋ ਕੋਈ ਵੀ ਕਿੱਦਾਂ ਵੀ ਕਿਸੇ ਦਾ ਸਰਦਾ।
ਪਰ ਜਿਹੜੇ ਮੇਰੇ ਵੀਰ ਕਰਦੇ ਸਰਪਾ ਕਰਦੇ ਵੀ ਆ, ਚਾਹੀਦਾ ਵੀ ਆ।
ਆਹੋ, ਤੇ ਗੱਲ ਵੀ ਕੋਈ ਏਡੀ ਖਾਸ ਨਹੀਂ ਹੁੰਦੀ।
ਹੂੰ,
ਸੀਜ਼ਨ ਮਗਰ ਕਿੰਨਾ ਵੀਹ ਲੀਟਰ ਵੱਧ ਖਾਦਾ ਜੋ
ਉਹਨਾਂ ਕੁ ਕੰਮ ਵੱਧ ਕਰ ਦੋ।
ਉਹਨਾਂ ਜੇ ਹਾਲੀ ਦੱਬ ਕੇ ਖਿੱਚ ਗਿਆ, ਕੁਝ ਕਰ ਗਿਆ ਤੇ ਵਧੀਆ ਹੋ ਗਿਆ।
ਹਾਂ, ਵੀ ਜ਼ਮੀਨ ਉਨੀ ਕੁ ਵਧੀਆ ਤਿਆਰ ਕਰ ਦੋ।
ਆਹੋ, ਵਧੀਆ ਕਰ ਗਿਆ।
ਹਾਂ, ਇਹ ਭਾਜੀ ਕਿੰਨੇ ਚ ਪੈ ਗਿਆ ਸੀ, ਕਿੰਨਾ ਮਾਡਲ ਹੈ?
ਤੇ ਇਹ ਇੱਕੀ ਮਾਡਲ ਆ।
ਉਦੋਂ ਇਹ ਕਿੰਨੇ ਦਾ ਆਇਆ ਸੀਗਾ?
ਇਹ ਅੱਠ ਲੱਖ ਪੰਦਰਾਂ ਹਜ਼ਾਰ ਆਇਆ ਸੀ ਤੇ ਤੇ ਪੈਂਤੀ ਹਜ਼ਾਰ ਕਾਗਜ਼ ਪੱਤਰ ਤੇ ਸਾਢੇ ਅੱਠ ਲੱਖ ਚ ਘਰ।
ਸਾਢੇ ਅੱਠ ਲੱਖ।
ਹਾਂਜੀ
ਇੱਕ ਚੀਜ਼ ਇਹਨਾਂ ਦੀ ਖਾਸ ਦਿਖਾਉਣ ਵਾਲੀ, ਮੈਨੂੰ ਆ ਜਾ ਪਿੱਛੇ ਵੀਰੇ, ਆ ਜਾਓ ਤੁਸੀਂ। ਇਹਦੇ ਨਾ ਵੀਰਾਂ ਨੇ ਆ ਲਾਏ, ਮੈਂ ਬਹੁਤ ਵੀਡੀਓ 'ਚ ਉਹ ਗੱਲ ਕਰੀ ਆ ਜਿਹੜੇ, ਕਿਉਂਕਿ ਇਹਨਾਂ ਦੇ ਡੈਕਸ਼ਨਾਂ 'ਚੋਂ ਹਵਾ ਦਾ ਚੱਕਰ ਪੈਂਦਾ ਹਨਾ, ਪਤਾ ਹੀ ਆ ਆਪਣੇ ਆਪ।
ਹਾਂਜੀ।
ਇਹ ਵੀਰਾਂ ਨੇ ਲਾਏ ਵਾਲ। ਕਈ ਵੀਰ ਕਹਿੰਦੇ ਵਾਲ ਕਾਮਯਾਬ ਆ, ਕਈ ਨਹੀਂ ਕਹਿੰਦੇ। ਇਹ ਭਾਈ ਕਦੋਂ ਦੇ ਲਾਏ ਆ ਤੁਸੀਂ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਲੱਗਿਆ ਨੂੰ?
ਇਹਨਾਂ ਨੂੰ ਤਿੰਨ ਸਾਲ ਦੇ ਕਰੀਬ ਹੋ ਗਿਆ ਲੱਗਿਆ ਨੂੰ।
ਤਿੰਨ ਸਾਲ। ਕੋਈ ਦਿੱਕਤ?
ਹਾਂ, ਕੋਈ ਇੱਕ ਪੈਸੇ ਦੀ ਦਿੱਕਤ ਨਹੀਂ। ਜਦੋਂ ਆਪਾਂ ਨੂੰ ਪਤਾ ਲੱਗ ਗਿਆ ਵੀ ਦੋ ਚਾਰ ਘੰਟੇ ਦਸ ਘੰਟੇ ਟਰੈਕਟਰ ਲਗਾਤਾਰ ਚੱਲੀ ਜਾਂਦਾ, ਕੋਈ ਵੀ ਮੰਨ ਲਓ ਤੂੜੀ ਰੀਪਰ ਤੇ ਹੀ ਆ ਵੀ ਮਤਲਬ ਗਰਮ ਹੋ ਗਿਆ, ਉਦੋਂ ਕਿਤੇ ਆਪਣਾ ਟਾਈਮ ਲੱਗਦਾ ਤੇ ਇਹਨੂੰ ਨੱਪ ਲਓ,
ਹੂੰ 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 ਹੂੰ। ਅੱਛਾ, ਇਹਨੂੰ ਬਸ ਪ੍ਰੈਸ ਕਰ ਦੇਣਾ ਆਪਾਂ।
ਆ ਪ੍ਰੈਸ ਕਰ ਦਿਓ। ਜੇ ਨਹੀਂ ਵੀ ਨਾ ਕਰਦੇ, ਇਹ ਥੋੜਾ ਥੋੜਾ ਵੈਸੇ ਹੀ ਆਪ ਲੀਕ ਹੋ ਜਾਂਦੇ।
ਠੀਕ ਹੈ। ਹਾਂਜੀ। ਇੱਧਰ ਦੀ ਤੇਲ ਤਾਂ ਨਹੀਂ ਨਿਕਲਦਾ?
ਤੇਲ ਮਾੜੀ ਜੀ ਭਾਫ ਜੀ ਆਊਗੀ ਤੇ ਉੱਤੇ ਬੂਰਾ ਜਿਹਾ ਜੰਮ ਜਾਂਦਾ, ਉਹਦਾ ਕੋਈ ਨੁਕਸਾਨ ਨਹੀਂ ਹੈਗਾ।
ਓਕੇ, ਵੀ ਤੇਲ ਨਹੀਂ ਨਿਕਲਦਾ, ਭਾਫ ਜੀ ਆਉਂਦੀ ਆ ਤੇ ਉਹਦੇ ਪਤਾ ਲੱਗ ਮਿੱਟੀ ਮੁੱਟੀ ਮਾੜੀ ਮੋਟ ਜੰਮ ਜਾਂਦੀ ਹੋਣੀ ਆ।
ਹਾਂ ਹਾਂ, ਉਹਦਾ ਆ ਮਿੱਟੀ ਮੁੱਟੀ ਜੰਮ।
ਹਾਂ, ਵੀ ਕੋਈ ਏਦਾਂ ਤੇਲ ਦੀ ਧਾਰੀ ਨਹੀਂ, ਵੀ ਤੇਲ ਨਹੀਂ ਨਿਕਲਦਾ।
ਨਹੀਂ ਨਹੀਂ, ਸਰਕਾਰੀ ਨਹੀਂ।
ਤੇ ਕੱਦੂ ਚ ਵੀਰੇ ਜਦੋਂ ਕੱਦੂ ਕੁੱਦੂ ਕਰਦੇ ਹੋ?
ਕੱਦੂ ਤੁਸੀਂ ਵੇਖ ਲਓ ਵੀ ਆ ਚਾਰ ਸਾਲ ਹੋ ਗਏ ਆ, ਅੰਦਰਲੇ ਵੀਲਾਂ 'ਚ ਕਿਤੇ ਲੱਗਦੀ ਲਕੀਰ, ਜਿੱਦਾਂ ਮਿੱਟੀ ਖੜੀ ਹੋ ਜਾਂਦੀ ਹੈ।
ਹੂੰ। ਨਾ। ਹਾਂਜੀ ਹਾਂਜੀ
ਇਹੋ ਹੀ ਚੀਜ਼ ਇਹਦੇ ਜੇ ਸੀਲਾਂ ਇਹਦੀਆਂ ਸਾਫ਼ ਰੱਖਣੀਆਂ ਨਾ, ਕੋਈ ਹੋਰ ਤੁਹਾਨੂੰ ਧੁੱਪਦਾ ਨਹੀਂ ਧੁੱਪਦਾ, ਕੱਦੂ ਚੋਂ ਬਾਹਰ ਨਿਕਲਦੇ ਚਾਰੇ ਜਿਹੜੇ ਵੀਲ ਆ ਨਾ, ਉਹ ਸਾਫ਼ ਕਰ ਦਿਓ, ਸਪੈਂਡਲਾਂ ਤੋਂ ਵੀ ਕਰ ਦਿਓ ਤੇ ਇਧਰੋਂ ਵੀ ਕਰ ਦਿਓ, ਤੇ ਸੀਲਾਂ ਦੀ ਪ੍ਰੋਬਲਮ ਹੀ ਨਹੀਂ ਆਊਗੀ।
ਹਾਂਜੀ। ਹੂੰ। ਹਾਂ, ਉਹ ਚੱਕਰ ਪੈਂਦਾ ਨਹੀਂ।
ਨਹੀਂ ਕੋਈ
ਪਿਛਲੇ ਹਿੱਸੇ ਦਾ ਅੱਜ ਤੱਕ ਕੁਝ ਕਰਵਾਇਆ ਇਹਦਾ?
ਕੁਝ ਵੀ ਨਹੀਂ ਕਰਾਇਆ ਜੀ
ਵੀ ਜੋ ਸੀਲ ਕੰਪਨੀ ਵੱਲੋਂ ਪੈਕ ਉਦਾਂ ਹੀ ਆ।
ਅੱਜ ਅੱਜ ਤੱਕ, ਕੰਪਨੀ ਵੱਲੋਂ ਹੀ ਆ। ਤੇ ਇਹ ਪੰਦਰਾਂ ਸੌ ਬਾਰਾਂ ਘੰਟੇ ਚੱਲ ਗਿਆ।
ਤੇ ਇਹ ਕਿੰਨਾ ਚੱਲ ਗਿਆ ਟਰੈਕਟਰ? ਪੰਦਰਾਂ ਸੌ ਬਾਰਾਂ। ਕੋਈ ਤੇਲ ਤੂਲ ਚੇਂਜ ਕੁਛ
ਨਹੀਂ, ਇੰਜਨ ਸਾਰਾ ਆਇਲ ਹੀ ਹੁੰਦਾ ਚੇਂਜ, ਬਾਕੀ ਕੋਈ ਨਹੀਂ, ਕੋਈ ਨਹੀਂ ਚੇਂਜ ਕਰਾਇਆ।
ਆ ਪਿਛਲੇ ਦਾ ਇਹਨਾਂ ਦਾ ਚੇਂਜ ਤਾਂ ਨਹੀਂ ਕਰਿਆ? ਕਹਿਣ ਦਾ ਮਤਲਬ ਨਾਲ ਦਾ ਹੀ ਆ, ਨਾ ਕਦੇ ਲੀਕ ਹੋਈਆਂ।
ਨਾ ਲੀਕ ਹੋਈਆਂ, ਬਸ ਇੱਕ ਉਹਦਾ ਚੈੱਕ ਕਰ ਲਈਦਾ। ਹੁਣ ਜਿਵੇਂ ਅਜੇ ਗਰੀਸ ਵਗੈਰਾ ਕਰਨੀ ਆ, ਹੁਣ ਅਸੀਂ ਇੱਕ ਵਾਰ ਸਾਰਾ ਚੈੱਕ ਕਰਨਾ
ਠੀਕ ਹੈ। ਹੂੰ ਹੂੰ। ਜਦੋਂ ਚਲਾਉਣ ਤੋਂ ਸੀਜ਼ਨ ਤੋਂ ਪਹਿਲਾਂ।
ਆ। ਹੁਣ ਤੇਲ ਅਸੀਂ ਸਾਰੇ ਇੱਕ ਵਾਰ ਚੈੱਕ ਕਰਨੇ ਆ ਵੀ ਕੋਈ ਪਾਣੀ ਤੇ ਨਹੀਂ ਪਿਆ ਕਿਸੇ 'ਚ, ਕੋਈ ਪ੍ਰੋਬਲਮ ਤੇ ਨਹੀਂ, ਫੇਰ ਅਸੀਂ ਸ਼ੁਰੂ ਕਰਦੇ।
ਠੀਕ ਹੈ ਜੀ। ਹੂੰ। ਵਧੀਆ ਗੱਲ ਆ ਭਾਈ, ਕਿਉਂਕਿ ਫੇਰ ਹੀ ਇੰਪਲੀਮੈਂਟ ਨੂੰ ਆਪਾਂ ਸਮਾਂ ਦੇਵਾਂਗੇ ਨਾ, ਉੱਤੇ ਰੁਪਈਆ ਖਰਚਾਂਗੇ।
ਹਾਂ, ਇਹ ਇੱਕ ਆ ਤੁਸੀਂ ਜੂ ਪੈਪ ਲੱਗਾ ਵੇਖਿਓ, ਇਹ ਕਿੱਦਾਂ ਤੁਹਾਨੂੰ ਲੱਗਦਾ ਓਰੀਜਨਲ?
ਹੂੰ। ਇੱਦਾਂ ਕੰਪਨੀ ਵਾਲੇ ਮੈਨੂੰ ਲੱਗਦਾ ਥੱਲਿਓਂ ਦਿੰਦੇ ਆ, ਜਿੱਥੇ ਤੱਕ ਮੇਰਾ ਆਈਡੀਆ।
ਹਾਂਜੀ, ਇਹ ਉੱਪਰੋਂ ਆ ਤੇ ਆਹ ਚੀਜ਼ ਅਸੀਂ ਸੇਮ ਕੰਪਨੀ ਵਰਗੋਂ ਬਣਵਾ ਕੇ ਲਾਈ ਹੋਈ ਹੈ।
ਇਹ ਉੱਪਰੋਂ ਆ। ਓਕੇ, ਵੀ ਇਹ ਤੁਸੀਂ ਬਾਅਦ ਚੋਂ ਲਾਇਆ।
ਆ ਬਾਅਦ ਚੋਂ ਲਾਇਆ ਤੇ ਮਤਲਬ ਹਾਂ,
ਠੀਕ ਆ, ਬਸ ਤੁਸੀਂ ਥੋੜ੍ਹੀ ਜਿਹੀ ਕਸਰ ਛੱਡ ਗਏ, ਜੇ ਕਿਤੇ ਪਲੇਟ ਬਣਾ ਕੇ ਲਾ ਦਿੰਦੇ ਫਿਰ ਪਤਾ ਨਹੀਂ ਸੀ ਲੱਗਣਾ।
ਉਹ ਨਾ ਸਾਡਾ ਵੀ ਇੱਕ ਹੋਰ ਚੀਜ਼ ਆ, ਅਸੀਂ ਕਿਸੇ ਵੇਲੇ ਜ਼ਿਆਦਾ ਓਪਨ ਟਰੈਕਟਰ ਚਲਾ ਕੇ ਵੀ ਖੁਸ਼ ਆ ਵੀ ਮਤਲਬ ਇਹ ਨਾ ਇਹਦੇ ਹੁਣ ਜ਼ਿਆਦਾ ਬੱਚਿਆਂ ਦਾ ਨਾ ਹੈਗਾ ਸੀ ਵੀ ਲਵਾਉਣਾ ਹੀ ਲਵਾਉਣਾ ਵਾ।
ਹਾਂਜੀ। ਠੀਕ ਆ ਭਾਈ। ਹੂੰ ਹੂੰ। ਠੀਕ ਹੈ ਜੀ।
ਹਾਂਜੀ ਹਾਂਜੀ, ਓਪਨ ਦੇ ਵਿੱਚ ਜ਼ਿਆਦਾ ਘੈਂਟ ਜਿਹਾ ਲੱਗਦਾ।
ਠੀਕ ਹੈ ਵੀਰੇ।
ਹਾਂਜੀ
ਤਿੰਨੇ ਟਰੈਕਟਰ ਤੁਸੀਂ ਚਲਾਉਂਦੇ ਹੋ ਨਾ, ਇੱਕ ਇੱਕ ਘਰ ਦੇ ਚਲੋ ਟਰੈਕਟਰ ਆ।
ਹਾਂਜੀ, ਸਕਿਆਂ ਦੇ ਸਾਡੇ।
ਹਾਂ, ਵੀ ਚਾਚੇ ਤਾਏ ਚਲੋ ਆਪਣੇ ਪਰਿਵਾਰਾਂ ਦੇ ਇਤਫਾਕ ਹੁੰਦੇ ਆ, ਪ੍ਰੇਮ ਪਿਆਰ ਹੁੰਦੇ ਆ।
ਹਾਂਜੀ
ਵੈਸੇ ਸਵਾਲ ਮੇਰਾ ਗਲਤ ਆ, ਮਾਂ ਨੂੰ ਸਾਰੇ ਪੁੱਤ ਪਿਆਰੇ ਹੁੰਦੇ ਆ, ਫਿਰ ਵੀ ਤੁਹਾਨੂੰ ਕਿਤੇ ਮਜ਼ਾ ਜ਼ਿਆਦਾ ਆਇਆ?
ਹਾਂਜੀ।
ਨਹੀਂ, ਇਹ ਤਾਂ ਹੁਣ ਤੁਸੀਂ ਚਲੋ ਸੇਮ ਗੱਲ ਕਹਿ ਦਿੱਤੀ ਆ।
ਮੈਂ ਉਹੀ ਕਹਿੰਦਾ, ਸਵਾਲ ਹੀ ਮੇਰਾ ਵੈਸੇ ਤਾਂ ਗਲਤ ਆ, ਪਰ ਫਿਰ ਵੀ ਇੱਕ ਚੀਜ਼ ਹੁੰਦੀ ਨਾ ਦਿਮਾਗ 'ਚ।
ਮਜ਼ੇ ਵਾਲੀ ਗੱਲ ਏਦਾਂ ਵੀ ਸਾਨੂੰ ਸਾਨੂੰ ਸਾਰੇ ਮੁਹੱਬਤੀ ਆ।
ਉਹ ਤਾਂ ਹੁੰਦਾ ਹੀ ਆ, ਮਾਂ ਨੂੰ ਸਭ ਪੁੱਤ ਪਿਆਰੇ ਆ।
ਆਹ ਸਾਡੇ ਸਾਡੇ ਵਾਸਤੇ ਸਾਰੇ ਚੰਗੇ ਆ। ਜੇ ਹੁਣ ਇਹਦੀ ਜਿਹੜੀ ਜਗ੍ਹਾ ਤੇ ਇਹ ਚੱਲਦਾ, ਉੱਥੇ ਇਹਦੀ ਕੋਈ ਰੀਸ ਨਹੀਂ ਗੀ।
ਹਾਂਜੀ। ਹੂੰ।
ਹੁਣ ਇਹਦਾ ਹੁਣ ਟੋਚਨ ਜਿਹੜੇ ਨਾਲ ਮਰਜ਼ੀ ਪਾ ਦਈਏ ਨਾ, ਇਹ ਆ ਸਰੀਰ ਦਾ ਬੜਾ ਭਾਰਾ।
ਠੀਕ ਹੈ ਜੀ। ਅੱਛਾ,
ਇਹ ਵੀਰ ਜੀ ਇਹਦੇ ਨਾਲ ਆਪਾਂ ਟੋਜਨ ਵੀ ਬੜੇ ਲਾਏ ਆ,
ਹਾਂ ਹਾਂ, ਇਹਦੇ ਟੋਚਨ ਆ ਲਾਏ ਆ,
ਲਾਇਆ।
ਲਾਏ ਆ ਜੀ ਅਸੀਂ
ਵੈਰੀ ਗੁੱਡ,
ਇਹਨੇ ਖਿੱਚ ਹੀ ਖੜਨਾ।
ਜਿੰਨੇ ਲਾਏ ਆ ਨਾ ਖਿੱਚ ਕੇ ਖੜਿਆ ਇਹਨੇ ਹਰ।
ਹਾਂ ਹਾਂ ਹਾਂ,
ਵੈਰੀ ਗੁੱਡ ਯਾਰ।
ਹੂੰ।
ਇਹ ਇਹ ਇਹਨੇ ਇਹ ਕਿਉਂਕਿ ਇਹ ਪਹਿਲੇ ਟਾਈਮਾਂ ਦਾ ਇਹ
ਨਿੱਗਰ ਬਣਿਆ ਉਹਨਾਂ ਸਮਿਆਂ ਦਾ।
ਹਾਂਜੀ।
ਚ ਪਚਵੰਜਾ ਲੀਟਰ ਤੇ ਮਗਰ ਹੀ ਤੇਲ ਵਾ।
ਹੂੰ।
ਕਈ ਭੈਣ ਭਰਾ ਸੋਚ ਲੈਂਦੇ ਕੋਈ ਉਹ ਵੀ ਆ ਇਦਾਂ ਆ ਗਿਆ ਕਿਦਾ ਅਗਲੇ ਦਾ, ਉਹਦਾ ਵੇਖੋ ਨਾ ਉਹਦਾ ਬਾਡੀ, ਹੱਡ ਪੈਰ ਉਹਦਾ, ਉਹ
ਉਹਦੇ ਹੱਡ ਪੈਰੋਂ ਝਾਲ ਕਿੰਨੀ ਝੱਲਦਾ,
ਹੂੰ।
ਕੀ ਪਾਵਰ।
ਕੀ ਸਿਸਟਮ ਆ।
ਹਾਂ ਹਾਂ, ਅੱਜ ਕੱਲ ਇੰਨੇ ਭਾਰੇ ਲੋਹੇ ਨਹੀਂ ਆਉਂਦੇ,
ਹਾਂ, ਨਹੀਂ ਆਉਂਦੇ, ਇਹਨਾਂ ਨਿੱਗਰ ਲੋ ਆਉਂਦਾ ਨਹੀਂ।
ਇਹਨਾਂ ਨਹੀਂ ਲੱਗ ਲੱਗ ਆਉਂਦਾ।
ਹੁਣ ਆਪਾਂ ਹੁਣ ਤਾਂ ਸਮੇਂ ਨਾਲ ਜਿਵੇਂ ਜਿਵੇਂ ਆਪਾਂ ਨਵੀਂ ਤਕਨੀਕ ਤੁਰੇ ਹੋਣੇ, ਤਕਨੀਕ ਨਾਲ ਜ਼ੋਰ ਵੱਧਦਾ, ਹੱਡਾਂ ਪੈਰਾਂ ਨਾਲ ਨਹੀਂ ਵੱਧਦਾ।
ਹਾਂ ਹਾਂ ਹਾਂ
ਪਹਿਲਾਂ ਸੀਗਾ ਹੱਡ ਪੈਰ ਖੁੱਲੇ ਬਣਾਉਂਦੇ ਸੀਗੇ ਵੀ ਉਹਦੇ ਨਾਲ ਅੰਦਰੋਂ ਪਾਵਰ ਪ੍ਰੋਡਿਊਸ ਹੁੰਦੀ ਸੀ।
ਹੂੰ।
ਹੁਣ ਹੱਡ ਪੈਰ ਹਾਲੈਂਡ ਦਾ ਤਾਂ ਇੰਜਣ ਹੀ ਬਸ ਡੇਢ ਕੁ ਗਿੱਠ ਦਾ, ਹਾਂ ਇੰਨਾ ਕੁ ਇੰਜਣ, ਤੇ ਜ਼ੋਰ ਵੱਲੋਂ ਦੇਖ ਲਓ ਵੀ ਉਹ ਆਪਦਾ ਕੰਮ ਕਰੀ ਜਾਂਦਾ ਪੂਰਾ।
ਹਾਂ ਹਾਂ, ਵੈਸਾ ਇੰਨਾ ਕੁ ਇੰਜਨ ਉਹਦੇ। ਹਾਂਜੀ ਹਾਂਜੀ, ਠੀਕ ਹੈ, ਸ਼ੋਰ।
ਚਲੋ ਵਧੀਆ, ਇਹ ਇਹ ਬੜੀ ਖੁਸ਼ੀ ਹੋਈ। ਤੁਸੀਂ ਇਹ ਮਤਲਬ ਬਜ਼ੁਰਗਾਂ ਵੇਲੇ ਦਾ ਤੁਸੀਂ ਦੱਸਿਆ ਹਨਾ
ਹਾਂਜੀ।
ਹਾਂਜੀ ਹਾਂਜੀ।
ਵੀ ਦਾਦੇ ਨੇ ਤੁਹਾਡੇ ਨੇ ਲਿਆਂਦਾ ਸੀ ਹਨਾ।
ਹੂੰ ਹੂੰ।
ਠੀਕ ਹੈ, ਵੈਰੀ ਗੁੱਡ ਯਾਰ। ਪਹਿਲਾਂ ਤਾਂ ਇਹ ਤੇ ਹੀ ਤੁਹਾਨੂੰ ਸਲਾਮ ਆ ਵੀ ਆਪਣੇ ਬਜ਼ੁਰਗਾਂ ਦੀ ਚੀਜ਼ ਤੁਸੀਂ ਸਾਂਭ ਕੇ ਰੱਖੀ।
ਇਹ ਵੀਰ ਇਹ ਚੇਂਜ ਕਰਨ ਦੀ ਸੋਚੀ ਸੀ, ਪਰ ਮੈਨੂੰ ਪਿੰਡ ਚੋਂ ਕੁਝ ਲੋਕ ਆਂਦੇ ਹੁੰਦੇ ਸੀ ਟਰੈਕਟਰ ਚੇਂਜ ਕਰਦੇ ਜਾਂ ਇਸ ਤਰ੍ਹਾਂ ਉਸ ਤਰ੍ਹਾਂ ਵਾ।
ਹਾਂਜੀ ਹਾਂਜੀ,
ਮੇਰੇ ਗੱਲ ਦਿਲ ਨੂੰ ਬੜੀ ਲੱਗੀ ਉਹ, ਤੇ ਮੈਂ ਆਖਿਆ ਕਿ ਬਣਾਉਣਾ ਤੇ ਇਹਨੂੰ ਬਣਾਉਣਾ ਵਾ, ਕਿ ਤੁਸੀਂ ਆਪ ਫੋਨ ਲਾਇਆ ਕਰਨਾ ਕਿ ਹਾਂ ਵੀ ਵੀਰ ਟਰਾਲੀ ਖੋ ਗਿਆ ਤੁਹਾਡੀ ਕੱਢ ਜਾਣ।
ਵੈਰੀ ਗੁੱਡ ਯਾਰ, ਹਾਏ ਵੈਰੀ ਗੁੱਡ। ਨਹੀਂ ਬਾਕੀ ਯਾਰ ਵੀਰੇ ਇਹ ਹੁਣ ਨਾ ਬਣ ਗਈ ਰੇਅਰ ਚੀਜ਼ਾਂ, ਮਿਲਣਾ ਨਹੀਂ।
ਬਸ ਆ। ਹੂੰ।
ਤੂੰ ਵੇਚਣਾ ਸੌਖਾ, ਅੱਜ ਵੇਚ ਦੋ, ਹੁਣੇ ਕਹਿ ਦੋ, ਆਪਾਂ ਵੀਡੀਓ 'ਚ ਮਾੜਾ ਜਿਹਾ ਕਹਿ ਦਈਏ ਤੁਹਾਡਾ ਸਿਰ ਖਾ ਜਾਣਗੇ ਵੀਰ ਜਿਨ੍ਹਾਂ ਨੇ ਲੈਣਾ ਤੇ, ਪਰ ਇਹ ਮਿਲਣਾ ਨਹੀਂ, ਦੁਬਾਰੇ ਨਹੀਂ ਮਿਲਣਾ।
ਹਾਂਜੀ। ਹੂੰ।
ਤੁਹਾਨੂੰ ਦੱਸਿਆ ਨਾ ਅਸੀਂ ਆਪ ਉਹ ਹਰੇ ਰੰਗ ਦਾ ਘਰੋਂ ਕੱਢਿਆ ਤੇ ਉਹ ਹੁਣ ਬਾਅਦ ਚੋਂ ਪਛਤਾਉਂਦੇ ਪਏ ਆ।
ਹੁਣ ਆਹ ਪੁਰਾਣੀਆਂ ਚੀਜ਼ਾਂ ਨੂੰ ਹਰ ਕੋਈ ਮੋਡੀਫਾਈ ਕਰਾਉਂਦਾ, ਜਿੱਦਾਂ ਫੋਰਡ ਨੂੰ, ਸਵਰਾਜ ਨੂੰ। ਇਹ ਸਕਾਟ ਵੇਖੋ ਕਿੰਨਾ ਮੋਡੀਫਾਈ ਹੁੰਦਾ, ਕਿੰਨਾ ਸਕਾਟ।
ਬਹੁਤ ਜ਼ਿਆਦੇ। ਕਿੰਨੇ ਕੁ ਆਪਾਂ ਵੀਡੀਓ ਦੇਖਦੇ ਹਾਂ।
ਆਹੋ, ਤੇ ਇਹ ਚੀਜ਼ ਆ ਕੋਈ ਵੀ ਹਰ ਜਿਹਦਾ ਮਨ ਲੱਗ ਗਿਆ, ਦਿਲ ਲੱਗ ਗਿਆ, ਉਹਦੇ ਵਾਸਤੇ ਉਹ ਸਾਥੀ ਹੈ।
ਹੂੰ। ਸਭ ਤੋਂ ਘੱਟ ਰਿਪੇਅਰ ਕਿਹੜਾ ਟਰੈਕਟਰ ਕੱਢਦਾ?
ਆਪਣਾ ਸਵਰਾਜ ਹੀ ਆ ਜੀ, ਅੱਜ ਤੱਕ ਇਹਨੇ ਕੋਈ ਰਿਪੇਅਰ ਨਹੀਂ, ਇੱਕ ਵਾਰੀ ਕਰਾਇਆ ਵਾ ਬਸ ਇਹਨੂੰ ਸਾਰਾ, ਉਦੋਂ ਬਾਅਦ ਨਹੀਂ ਇਹਨੂੰ ਕੋਈ ਲੋੜ ਪਈ।
ਉਹ ਤੋਂ ਬਾਅਦ ਨਹੀਂ ਲੋੜ ਪਈ।
ਉਹ ਬਾਕੀ ਅਸੀਂ ਵੱਖਰਾ ਜੋ ਧਾਮਾਂ ਜਾਮਾਂ ਚ ਖੋਲ ਖਾਲ ਦਈਏ ਉਹ ਵੱਖਰਾ।
ਉਹ ਤਾਂ ਯਾਰ ਚੱਲੀ ਜਾਂਦਾ। ਇਹ ਨਾਲ ਦਾ ਹੀ ਆ ਨਾ, ਜੈਨੂਅਨ ਹੀ ਇਹਦਾ ਸਟੀਅਰਿੰਗ।
ਹਾਂਜੀ ਹਾਂਜੀ, ਇਹ ਵੀ ਜੈਨੂਅਨ ਹੀ ਆ।
ਤੇ ਛੋਟੇ ਵੀਲ ਤੇ ਵੀਰੇ ਮੁੜ ਜਾਂਦਾ ਵਧੀਆ,
ਸਟੀਅਰਿੰਗ ਨਹੀਂ, ਸਟੀਅਰਿੰਗ ਵੀਰ ਆਪਾਂ ਚੇਂਜ ਕੀਤਾ ਇਹਦਾ।
ਸੌਖਾ ਕਿ ਔਖਾ? ਨਹੀਂ ਨਹੀਂ, ਇਹ ਤਾਂ ਮੈਨੂੰ ਪਤਾ ਚੇਂਜ ਆ, ਕਹਿਣ ਦਾ ਮਤਲਬ ਪਾਵਰ ਨਹੀਂ ਨਾ ਹੈਗਾ ਇਹ।
ਹਾਂ, ਇਹ ਸੌਖਾ ਹੀ ਮੁੜਦਾ ਵਾ ਬਸ, ਮਤਲਬ ਕਿ ਜੇ ਖੜਾ ਖਲੋਤਾ ਮੁੜਨਾ ਫੇਰ ਔਖਾ ਵਾ, ਜੇ ਉਸ ਤਰ੍ਹਾਂ ਚਲਾਏ ਤਾਂ ਜਿਵੇਂ ਮਰਜ਼ੀ ਮੋੜੀ ਆ ਉਹਨੂੰ, ਕੋਈ ਚੱਕਰ ਨਹੀਂ।
ਹਾਂ, ਕਿਉਂਕਿ ਟਾਇਰ ਵੱਡੇ ਆ ਨਾ ਇਹਦੇ, ਤੇ ਸੇਵਾ ਤੇ ਉਦੋਂ ਟਾਇਰ ਆਹੀ ਸੀਗੇ।
ਹਾਂਜੀ। ਨਹੀਂ ਨਹੀਂ, ਉਦੋਂ ਸਿੰਪਲ ਟਾਇਰ ਸੀ ਉਦੋਂ, ਬਸ ਆ ਬੰਪਰ ਜਾਂ ਉਹ ਯੂ ਪੀ ਐਫ ਹੀ ਬਸ ਇੰਨਾ ਸੀਗਾ ਸਿੰਪਲ, ਹੋਰ ਕੁਛ ਨਹੀਂ ਕੀਤਾ, ਉਹ ਸਾਰਾ ਓਰੀਜਨਲ ਸੀਗਾ। ਇਹ ਹੁਣ ਹੀ ਬਸ ਬਾਅਦ ਚ ਸਾਰਾ ਚੇਂਜ ਕੀਤਾ ਵਾ।
ਬਾਬਾ ਬੁੱਢਾ ਸਾਹਿਬ ਦਾ ਨਾ ਮੇਲਾ ਆ ਰਿਹਾ ਹਨਾ ਅਗਲੇ ਮਹੀਨੇ, ਇਹ ਸਾਰੇ ਭਰਾ ਆਪਾਂ ਨੂੰ ਉੱਥੇ ਮਿਲਣੇ ਆ।
ਹਾਂਜੀ
ਸ਼ਕਲਾਂ ਦਿਮਾਗ 'ਚ ਯਾਦ ਰੱਖ ਲਿਓ, ਜੇ ਕੋਈ ਸਵਾਲ ਤੁਹਾਡੇ ਮਨ 'ਚ ਰਹਿ ਵੀ ਗਏ ਨਾ, ਕੋਈ ਗੱਲਬਾਤ ਵੀਰਾਂ ਤੋਂ ਪੁੱਛਣੀ ਹੁੰਦੀ, ਜਿੰਨਾ ਕੋਈ ਸਵਰਾਜ ਆ, ਫਾਰਮ ਟਰੈਕ, ਹਾਲੈਂਡ, ਕੋਈ ਗੱਲਬਾਤ ਪੁੱਛਣ ਵਾਲੀ ਰਹਿ ਜਾਂਦੀ ਹੁੰਦੀ ਹੈ, ਵੀਰਾਂ ਨੂੰ ਆਪਾਂ ਉੱਥੇ ਮਿਲ ਹੀ ਲੈਣਾ। ਦਿਨ ਰਹਿ ਗਏ ਥੋੜੇ ਹੀ ਹਨਾ, ਛੇ ਸੱਤ ਅੱਠ ਦਾ ਇੱਥੇ ਕਿਤੇ ਹੁੰਦਾ ਹਨਾ, ਛੇ ਸੱਤ ਅੱਠ।
ਹਾਂਜੀ, ਇੱਥੇ ਕੀ ਆਏ।
ਉਸ ਤੋਂ ਪਹਿਲਾਂ ਗੋਇੰਦਵਾਲ ਸਾਹਿਬ ਦਾ ਚੱਲਣਾ
ਹੂੰ
ਹਾਂ ਹਾਂ
ਸਤੰਬਰ ਦਾ। ਹਾਂਜੀ ਹਾਂਜੀ, ਗੋਇੰਦਵਾਲ ਸਾਹਿਬ ਦਾ ਹੁਣ ਚਾਰ ਸੌ ਸਾਲਾ ਵਾ।
ਠੀਕ ਹੈ ਜੀ, ਆ ਜਾਓ ਗੋਇੰਦਵਾਲ ਸਾਹਿਬ ਆਪਣੇ।
ਹਾਂਜੀ ਹਾਂਜੀ,
ਉਹ ਕਿੰਨੀ ਤਰੀਕ ਨੂੰ ਆ ਜੀ?
ਉਹ ਆ ਪੁੰਨਿਆ ਜਿਹੜੀ ਆ ਰਹੀ ਹੈ ਨਾ ਹੁਣ ਅਠਾਰਾਂ ਤਰੀਕ ਤੋਂ।
ਅਠਾਰਾਂ ਤਰੀਕ, ਇਹ ਅੰਗਰੇਜ਼ੀ ਦੀ ਅਠਾਰਾਂ ਨਾ?
ਹਾਂਜੀ, ਅੰਗਰੇਜ਼ੀ ਦੀ ਅਠਾਰਾਂ। ਚਾਰ ਸੌ ਸਾਲਾ ਬਹੁਤ ਵੱਡਾ ਫੰਕਸ਼ਨ, ਆਇਓ ਸਗੋਂ।
ਹਾਂ ਜ਼ਰੂਰ ਜੀ ਜ਼ਰੂਰ, ਸਾਰੇ ਵੀਰ ਪਹੁੰਚੇ ਆਪਣੇ ਗੁਰੂ ਧਾਮਾਂ ਤੇ, ਤਾਂ ਵੈਸੇ ਹੀ ਆਪਾਂ ਨੂੰ ਕਹਿਣ ਦੀ ਲੋੜ ਨਹੀਂ।
ਹਾਂ,
ਮੇਰੇ ਵੀਰ ਨਾ ਸਾਰੇ ਇਹਨਾਂ ਨੂੰ ਇੱਕ ਵਾਰੀ ਕੈਮਰਾ ਇੱਧਰ ਵੀ ਘੁਮਾ ਦੇਣਾ ਸੀ ਵੀਰਾਂ ਵੱਲ, ਸੰਗ ਦੇ ਨਾ ਪਾਸੇ ਖੜੇ ਆ ਵੀਰ ਮੇਰੇ। ਚਲੋ ਇਹ ਨਾ ਪਤਾ ਨਹੀਂ ਕੀ ਗੱਲ ਆ ਭਾਜੀ, ਮੈਂ ਜਿੱਥੇ ਵੀਡੀਓ ਬਣਾਉਣ ਜਾਂਦਾ ਨਾ ਵੀਡੀਓ, ਚਲੋ ਆ ਵੀ ਗੱਲ ਮੈਂ ਐਡ ਕਰ ਦੇਣਾ, ਮਾਈਕ ਤੋਂ ਬਹੁਤ ਚਾਲੂ ਆ ਉਦਾਂ ਬਹੁਤ। ਦੇਖੋ ਆਪਾਂ ਇੱਥੇ ਕਿੰਨਾ ਚਿਰ ਗੱਲਾਂ ਮਾਰੀ ਜਾਈਏ, ਪਤਾ ਨਹੀਂ ਕੀ ਚੱਕਰ ਆ ਵੀ ਇਹ ਜਦੋਂ ਲੱਗ ਗਿਆ ਨਾ ਬਸ ਫਿਰ ਗੱਲ ਕਰਨੀ ਬਹੁਤ ਔਖੀ ਹੋ ਜਾਂਦੀ ਹੈ। ਚਲੋ ਵਧੀਆ।
ਆਪਣੇ ਪੰਜਾਬੀ ਪਿੰਡਾਂ ਦੇ ਮੁੰਡੇ ਥੋੜੇ ਸੰਗਾਊ ਸੁਭਾਅ ਦੇ ਹੁੰਦੇ ਨਾ, ਹੋਰ ਨਹੀਂ ਗੱਲ ਕੋਈ।
ਹਾਂ, ਆਪਾਂ ਨੂੰ ਉਹੀ ਗੱਲ ਜਿਹੜੀ ਆਪਾਂ ਪਹਿਲਾਂ ਸ਼ੁਰੂ ਕਰੀ ਸੀ ਵੀ ਆਪਣਾ ਵਿਰਾਸਤ 'ਚ ਜ਼ਮੀਨ, ਕਰਜ਼ਾ ਤੇ ਲਾਜ ਸ਼ਰਮ ਸੰਗ, ਕਿਸੇ ਦੀ ਰਿਸਪੈਕਟ ਕਰ, ਇਹ ਆਪਾਂ ਨੂੰ ਗੁੜਤੀ 'ਚ ਮਿਲਦੀਆਂ ਇਹ ਚੀਜ਼ਾਂ।
ਆਹ ਹਾਂ, ਬਸ ਇਹੋ ਹੀ ਕੁਝ।
ਵੀ ਆਪਾਂ ਨੂੰ ਜਦੋਂ ਆਪਾਂ ਜੰਮਦੇ ਨਾ, ਆਪਾਂ ਨੂੰ ਗੁੜਤੀ 'ਚ ਇਹ ਸਾਰਾ ਕੁਝ ਮਿਲਦਾ ਵੀ
ਆਪਣਾ ਹੁਣ ਕਾਰੋਬਾਰ ਛੋਟਾ ਜਾਂ ਵੱਡਾ, ਆਪਾਂ ਨੂੰ ਇਹਦੇ ਨਾਲ ਲੰਘਣੀ,
ਇਹਦੇ ਨਾਲ ਹੀ ਲੱਗਣੀ। ਆਪਣਾ ਕਿੱਤਾ ਹੋਰ ਕੁਛ ਆਪਾਂ ਕਰ ਨਹੀਂ ਸਕਦੇ,
ਇਹਦੇ ਨਾਲ ਲੰਘਣੀ ਹੈ, ਚਾਹੇ ਕੋਈ ਛੋਟਾ ਤੇ ਚਾਹੇ ਕੋਈ ਵੱਡਾ, ਇਹ ਇਹ ਇਸੇ ਨਾਲ ਗੁਜ਼ਾਰਾ।
ਆਪਣੇ ਲਈ ਤਾਂ ਬਹੁਤ ਵੱਡਾ ਜੀ।
ਉਹ ਚਲੋ ਕੋਈ ਇਹਦੇ ਨਾਲ ਗੁਜ਼ਾਰਾ, ਇਹਦੇ ਨਾਲ ਲੰਘਣੀ।
ਮੈਂ ਕਹਿੰਦਾ ਵੀ ਜਿਹੜਾ ਆਪਾਂ ਨੂੰ ਐਡੇ ਐਡੇ ਯੱਕੇ ਆਪਾਂ ਗੇੜੀ ਫਿਰਦੇ ਆ, ਇਹਨਾਂ ਜ਼ਮੀਨਾਂ ਸਿਰ ਤੇ ਤੁਰੇ ਫਿਰਦੇ ਆ ਆਪਾਂ।
ਹਾਂਜੀ।
ਚਲੋ ਵਧੀਆ ਗੱਲ ਆ ਜੀ। ਤੇ ਇਹ ਵਾਲੇ ਟਰੈਕਟਰ 'ਚ ਤੁਹਾਨੂੰ ਆਉਣ ਵਾਲੇ ਸਮੇਂ ਮੋਡੀਫਿਕੇਸ਼ਨ ਮਿਲੂਗੀ।
ਹਾਂਜੀ, ਇਹਦੇ 'ਚ ਮਿਲਣੀ।
ਤੇ ਵੀਰਾਂ ਦੀ ਆਈਡੀ ਮੈਂ ਇੱਥੋਂ ਵੀ ਤੁਹਾਨੂੰ ਦਿਖਾ ਹੀ ਦਿੱਤੀ ਆ, ਸੱਤ ਸੌ ਪੈਂਤੀ ਵਾਲੇ ਵੀਰ ਦਾ ਪੇਜ ਫੋਲੋ ਲਾਈਕ ਜ਼ਰੂਰ ਕਰਿਓ। ਤੇ ਵੀਰ ਤੁਹਾਨੂੰ ਦੱਸੇ ਵੀ ਵੀਰ ਸਾਰੇ ਸੇਵਾ ਲਈ, ਇਸ ਗੱਲ ਤੋਂ ਬੜਾ ਮਨ ਖੁਸ਼ ਹੋਇਆ, ਸ਼ੁਕਰ ਆ ਰੱਬ ਦਾ। ਪੰਜਾਬ ਆਪਣਾ ਪਿੰਡ ਭਾਜੀ ਕਿਵੇਂ ਨਸ਼ੇ ਤੋਂ? ਮੈਂ ਵੈਸੇ ਵੀਡੀਓ 'ਚ ਪੁੱਛਦਾ ਹੀ ਰਹਿਣਾ ਨਾ, ਜ਼ਿਕਰ ਕਰ ਦੇਣਾ, ਬਚਿਆ ਕਿ ਕਿਵੇਂ ਆ
ਇਹ ਜਿਹੜੇ ਮੁੰਡੇ ਸਾਹਮਣੇ ਖਲੋਤੇ ਆ ਜੀ।
ਯਾਰ? ਆਜੋ ਸਾਰੇ, ਤੁਸੀਂ ਨਾ ਸੰਗੋ।
ਹਾਂਜੀ,
ਸ਼ੁਕਰ ਆ ਰੱਬ ਦਾ, ਇੱਕ ਤਾਂ ਇਸ ਗੱਲੋਂ ਬੜਾ ਸ਼ੁਕਰ ਆ ਵੀ ਸਾਰੇ ਵੀਰ ਸਰਦਾਰ ਆ, ਇਸ ਗੱਲੋਂ ਬੜਾ ਮਨ ਖੁਸ਼ ਆ।
ਬਸ ਇਹਨਾਂ ਤੇ ਮਾਣ ਆ ਵੀ ਇਹ ਜਿਹੜੀ ਨਵੀਂ ਪੀੜ੍ਹੀ ਹੈ ਨਾ,
ਸਰਪੰਚ ਹੀ ਅਗਲਾ।
ਹਾਂ ਕੋਈ ਨਹੀਂ, ਸਰਪੰਚ ਸਾਹਿਬ ਨੂੰ ਵੀ ਕੋਈ ਨਹੀਂ, ਵਾਹਿਗੁਰੂ ਕਿਰਪਾ ਕਰਨਗੇ।
ਮੈਂਬਰ ਸਾਹਿਬ ਆ।
ਨਵੀਂ ਪੀੜ੍ਹੀ ਦੇ ਪਹਿਲਾਂ ਥੋੜਾ ਪਤਾ ਹੈਗਾ ਸੀਗਾ ਕਿ ਹੁਣ ਅਗਲੇ ਸੁਧਰੇ ਆ, ਅਗਲੇ ਸੁਧਰੇ।
ਹਾਂ ਸੁਧਰਿਆ, ਪਹਿਲੀ ਇਹਨਾਂ ਤੋਂ ਪਹਿਲਾਂ ਥੋੜਾ ਜਿਹਾ ਕੰਮ ਖਰਾਬ ਸੀ।
ਜਿੱਦਾਂ ਮੰਨ ਲਓ ਹੈਗੇ
ਨਹੀਂ, ਉਹ ਗਲਤ ਨਹੀਂ, ਉਹ ਜਿਵੇਂ ਨਾ ਸਰਦਾਰੀ ਵਾਲਾ ਪੈਗ ਲਾਉਂਦੇ ਆ, ਉਹ ਲਾਉਂਦੇ ਆ।
ਉਹ ਪੈਗ ਸ਼ੈਗ ਵਾਲਾ, ਹੁਣ ਮੈਂ ਬਿਆਨ ਕਰੀ ਜਾਵਾਂ ਤੇ ਮੈਨੂੰ ਹੀ ਕਹੀ ਜਾਂਦੇ ਆਖੀ ਜਾਣਾ ਵਾ।
ਅੱਛਾ ਵੀ ਤੁਸੀਂ ਵੀ ਲਾਉਂਦੇ ਸੀ, ਤੁਸੀਂ ਫਿਰ ਸਰਦਾਰੀ ਚੜਤੀ ਹੋਣਾ।
ਨਹੀਂ, ਉਹ ਤੇ ਆਹ ਗੱਲ।
ਚਲੋ ਇਹ ਨਹੀਂ ਸਹੀ ਗੱਲ ਆ ਭਾਜੀ, ਬਹੁਤ ਮਨ ਖੁਸ਼ ਹੋਇਆ ਸਾਰੇ ਵੀਰ ਸਰਦਾਰ ਦੇਖ ਕੇ, ਕਿਉਂਕਿ ਆਪਣਾ ਜਿਹੜਾ ਆਉਣ ਵਾਲਾ ਸਿਸਟਮ ਆ ਨਾ, ਜਿਹੜਾ ਆਉਣ ਵਾਲਾ ਹੁਣ ਚੱਲਦਾ ਪਿਆ, ਸਭ ਨੂੰ ਬਸ ਉਹ ਰੋਡੇ ਭੱਡੇ ਉਹ ਸਿਸਟਮ ਚੱਲਦਾ ਪਿਆ।
ਹਾਂਜੀ ਹਾਂਜੀ ਹਾਂ। ਨਹੀਂ, ਉਹ ਸਾਡੇ ਬੱਚੇ ਸਾਰੇ ਛੋਟੇ ਵੀ ਇਹਨਾਂ ਦੇ ਸਾਰੇ ਤਕਰੀਬਨ ਗੁਰਦੁਆਰੇ
ਸਾਡੇ ਸਾਰੇ
ਅੱਛਾ,
ਗੁਰੂ ਘਰ ਨਾਲ ਜੁੜੇ ਆ।
ਮਤਲਬ ਲਾਗੇ ਪਾਸੇ ਦਿਸਣਾ ਨਹੀਂ ਤੈਨੂੰ ਕੋਈ ਮੁੰਨਾ ਨਹੀਂ ਕੋਈ।
ਹਾਂ,
ਸਾਰੇ ਗੁਰੂ ਦੇ ਲੜ ਲੱਗੇ ਆ, ਚਲੋ ਸ਼ੁਕਰ ਆ ਰੱਬ ਦਾ।
ਫੇਰ ਇਹਨਾਂ ਸਾਰਿਆਂ ਦੀ ਇੱਕ ਹੋਰ ਨੇਚਾ ਵਾ ਵੀ ਇਹਨਾਂ ਗੁਰੂ ਘਰ ਯਾਤਰਾ ਤੇ ਜਾਣ ਦਾ ਇਹਨਾਂ ਨੂੰ ਚਾਅ ਰਹਿਣਾ, ਬਸ ਦਿਨ ਦਿਹਾੜ ਆ ਗਿਆ ਤੇ ਅਸੀਂ ਜਾਣਾ ਬਸ, ਕੰਮ
ਹੂੰ ਚਾਰ ਰਹਿਣਾ ਹੀ ਰਹਿਣਾ ਜਾਣਾ,
ਆ ਮੁੰਡਾ ਚੇਚਾ ਬਾਹਰੋਂ ਆ ਗਿਆ।
ਪਹਿਲੋਂ ਨਿਬੇੜਦੇ ਆ, ਉਹ ਵੀ ਕਰ ਲਈਏ, ਆਹ ਵੀ ਕਰ ਲਈਏ, ਦਿਨ ਆ ਗਿਆ ਵਾ।
ਆ ਮੁੰਡਾ ਮੇਲਿਆਂ ਦਾ ਕਰਕੇ ਚੇਚਾ ਬਾਹਰੋਂ ਆਇਆ।
ਠੀਕ ਹੈ। ਅੱਛਾ, ਬਾਹਰੋਂ ਆਇਆ ਵੀਰ,
ਹਾਂਜੀ ਵੀਰੇ, ਬਾਹਰੋਂ ਆਇਆ।
ਆ ਮੇਲੇ ਨਹੀਂ ਆਏ ਤਦ ਕਰਕੇ ਬਾਹਰੋਂ ਆਇਆ।
ਹਾਂਜੀ
ਕਿਹੜੀ ਕੰਟਰੀ ਆ ਵੀਰ?
ਇਹ ਦੁਬਈ ਹੈ।
ਅੱਛਾ, ਤੁਸੀਂ ਮੇਲਿਆਂ ਕਰਕੇ ਸਪੈਸ਼ਲ ਆਏ ਹੋ।
ਨਹੀਂ, ਉੱਥੇ ਦੋ ਕੁ ਮਹੀਨੇ ਵਗੈਰਾ ਬਹਿਣਾ ਪੈਣਾ ਸੀ ਥੋੜਾ,
ਹਾਂ ਕਿ ਦੋ
ਅੱਛਾ,
ਹੈ ਹੀ ਚੱਕਰ।
ਇਹਨਾਂ ਨੇ ਨਾ।
ਓਕੇ, ਫਿਰ ਤੁਸੀਂ ਸੋਚਿਆ ਵੀ ਉੱਥੇ ਹੀ ਚੱਲੀਏ।
ਹਾਂ, ਆਂਦੇ ਵੀ ਚੱਲ ਤੂੰ ਪਿੰਡ ਆਇਆ।
ਮੇਲੇ ਵੇਖਣੇ ਆ ਗਿਆ। ਚਾਰ ਪੰਜ ਮੇਲੇ ਲਗਾਤਾਰ ਹੀ ਨਾ ਹੋਣਾ ਬਟਾਲਾ।
ਨਹੀਂ, ਮੈਂ ਰਹਿਣ ਦੀ ਸਲਾਹ ਬਣਾ ਲਈ ਸੀ ਉੱਥੇ। ਮੈਂ ਵੀ ਚੱਲ ਦੋ ਮਹੀਨੇ ਮੈਂ ਬਹਿ ਜਾਣਾ, ਕੋਈ ਏਡਾ ਚੱਕਰ ਨਹੀਂ ਖਾਸ।
ਅੱਛਾ ਜੀ, ਹਾਂ
ਇਹਨਾਂ ਨੂੰ ਐਵੇਂ ਇਹਨੂੰ ਫੋਨ ਲਾ ਲਾ, ਇਹਨੂੰ ਫੋਨ ਲਾ ਲਾ।
ਵਾਹ, ਇਹ ਗੱਲ ਹੀ ਮੇਲੇ ਤੋਂ ਸ਼ੁਰੂ ਹੋਵੇ।
ਬਸ ਇਹਨਾਂ ਨੇ ਗੱਲ ਹੀ ਉੱਥੇ ਸ਼ੁਰੂ ਕਰਨੀ, ਆ ਜਾ, ਗੱਲ ਹੀ ਕੋਈ ਨਹੀਂ, ਪਰਵਾਹ ਨਾ ਕਰ, ਐ ਨਹੀਂ ਕਰਨਾ, ਉਹ ਨਹੀਂ ਕਰਨਾ।
ਆਵੇ ਚੀਜ਼ ਭਾਜੀ ਆਪਾਂ ਨੂੰ ਗੁੜਤੀ ਚੋਂ ਮਿਲਦੀ ਆ।
ਹਾਂ।
ਵੀਰ ਨੇ ਹੁਣੇ ਕਿਹਾ ਨਾ ਪਰਵਾਹ ਹੀ ਕੋਈ ਨਹੀਂ।
ਬਸ ਬਸ ਐਵੇਂ ਠੀਕ।
ਹੂੰ।
ਮੈਂ ਕਹਿੰਦਾ ਹੈਂ, ਅੱਛਾ
ਇਹਦੇ ਘਰਦਿਆਂ ਨੂੰ ਨੀ ਪਤਾ ਹੀ ਆਇਆ, ਅਸੀਂ ਚੇਚਾ ਲੈ ਕੇ ਆਏ ਉਥੋਂ।
ਹਾਂਜੀ।
ਮੌਕੇ ਮੌਕੇ ਦਾ ਨਹੀਂ ਪਤਾ, ਹੁਣ
ਹੁਣ ਤਾਂ ਪਤਾ ਲੱਗ ਗਿਆ ਨਾ।
ਹੁਣ ਪਤਾ ਲੱਗ ਗਿਆ।
ਤੇ ਘਰੇ ਹੀ ਆ।
ਹੂੰ।
ਚਲੋ ਵਧੀਆ ਗੱਲ ਆ। ਤੇ
ਅਸੀਂ ਨਾ ਕਹੇ ਵੇਲੇ ਨਾ, ਚਲੋ ਸੋਚਣ ਵਾਲੀ ਗੱਲ ਆ ਵੀ ਗੱਲਾਂ ਚੋਂ ਗੱਲ ਆ, ਗੁਰੂ ਘਰ ਦੇ ਮੇਲੇ ਸੁਣ ਲਓ ਵੀ ਮੈਂ ਅਮਰੀਕਾ ਚੋਂ ਡਿਪੋਰਟ ਹੋਇਆ ਤੇ ਬੜਾ ਮਹਿਸੂਸ ਹੁੰਦਾ ਸੀ ਵੀ ਬੜਾ ਘਾਟਾ ਜਾਂ ਕਿੱਦਾਂ ਵਾ, ਤੇ ਜਦੋਂ ਇਦਾਂ ਗੁਰੂ ਘਰ ਜਾਈਦਾ ਵਾ ਤੇ ਆਨੰਦ ਵੇ- ਬੜਾ ਆਨੰਦ ਆ ਜਾਂਦਾ, ਤੇ ਉਦੋਂ ਆਖੀਦਾ ਵੀ ਚੱਲ ਕੋਈ ਨਹੀਂ, ਜੇ ਇੱਥੇ ਕਜਾਏ ਕਜਾਓ ਮੇਲ ਹੀ ਨਹੀਂ ਹੁਣ ਗੁਰੂ ਘਰ ਨਾਲ ਕਿੱਥੇ
ਹਾਂਜੀ, ਅੱਛਾ ਅੱਛਾ ਜੀ, ਬਹੁਤ ਆਨੰਦ ਜੀ ਉੱਥੇ, ਸੰਤੁਸ਼ਟੀ। ਹੂੰ ਉੱਥੋਂ ਦਾ ਸਾਥ ਕਿਵੇਂ ਰਿਹਾ ਸਫ਼ਰ ਜਿੰਨਾ ਟਾਈਮ ਵੀ ਤੁਸੀਂ ਕੱਢਿਆ?
ਸਾਥ ਠੀਕ। ਸਫ਼ਰ ਤੇ ਔਖਾ ਹੀ ਹੁੰਦਾ ਉਹ।
ਔਖਾ।
ਹਾਂ ਹਾਂ ਸਫ਼ਰ।
ਜਿਹੜੇ ਵੀਰ ਬਾਹਰ ਜਾਂਦੇ ਅੱਜ ਦੀ ਡੇਟ 'ਚ, ਚਲੋ ਵੀਰਾਂ ਨੂੰ ਕੋਈ ਸੰਦੇਸ਼ ਹੀ ਮਿਲ ਜਾਏਗਾ, ਕੁਛ ਮਿਲ ਜਾਏਗਾ ਨਾ, ਕਿਵੇਂ ਦਾ ਸਿਸਟਮ ਆ ਬਾਹਰ?
ਹਾਂਜੀ ਹਾਂਜੀ।
ਬਾਹਰ ਵਧੀਆ ਕਿ ਪੰਜਾਬ ਵਧੀਆ?
ਨਹੀਂ, ਉਸ ਚੀਜ਼ ਨਾਲ ਆਪਾਂ ਨਹੀਂ ਹੁਣ ਕਹਿ ਸਕਦੇ। ਅਸੀਂ ਪਹਿਲੋਂ ਪੰਦਰਾਂ ਸਾਲ ਮੈਂ ਲਾਏ ਡਰਾਈਵਰੀ ਕੀਤੀ ਆ, ਤੇ ਪਰਦੇਸ ਨਾਲ ਜੇ ਆਪਾਂ ਸਹੀ ਜਗ੍ਹਾ ਤੇ ਫਿੱਟ ਬਹਿ ਗਏ ਆ, ਆਪਣਾ ਕੰਮ ਚੱਲ ਪਿਆ, ਤੇ ਅੱਜ ਆ ਜੇ ਚੀਜ਼ਾਂ ਖੜੀਆਂ ਤੇ ਹੈ ਪ- ਬਾਹਰ ਦੀ ਕਮਾਈ ਨਹੀਂ।
ਹੂੰ ਹੂੰ ਹਾਂਜੀ, ਵੈਰੀ ਗੁੱਡ। ਮੈਂ ਨਾ ਹਰ ਇੱਕ ਵੀਡੀਓ 'ਚ ਹੀ ਗੱਲ ਕਰਦਾ ਹੁੰਦਾ।
ਹਾਂਜੀ, ਬਾਹਰ ਦੀ ਕਮਾਈ ਨਾਲ ਇਹ ਵੀ ਆਪਾਂ ਪਰਦੇਸ ਨੂੰ ਮਾੜਾ ਵੀ ਨਹੀਂ ਕਹਿੰਦੇ।
ਨਹੀਂ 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 ਨਹੀਂ, ਜੇ ਪੰਜਾਬ ਦਾ ਕੁਛ ਬਣਿਆ ਨਾ, ਕੁਛ ਵੀ ਆਪਣੇ ਹੜ੍ਹ ਆਉਂਦੇ, ਤੁਸੀਂ ਤਾਂ ਸੇਵਾ ਚਲੋ ਵੀਰ ਕਰਦੇ ਹੋ,
ਹਾਂਜੀ।
ਹਾਂਜੀ ਹਾਂਜੀ।
ਹੜ੍ਹ ਆ ਗਿਆ, ਕੁਛ ਵੀ ਆ ਗਿਆ, ਮੈਂ ਬਾਹਰਲਿਆਂ ਨੂੰ ਹਰ ਇੱਕ ਵੀਡੀਓ 'ਚ ਕਹਿੰਦਾ ਹੁੰਦਾ ਤੁਹਾਡਾ ਬਹੁਤ ਵੱਡਾ ਯੋਗਦਾਨ ਆ ਤੇ ਤੁਹਾਡਾ ਧੰਨਵਾਦ ਵੀ ਆ। ਜੇ ਅਸੀਂ ਇੱਥੇ ਅੱਜ ਖੜ ਕੇ ਕੁਛ ਵੀ ਕਰਦੇ ਆ ਨਾ, ਕੁਛ ਵੀ ਦਾ ਮਤਲਬ ਕੋਈ ਮੁਸੀਬਤ ਆਣ ਖੜਦੀ ਆ ਆਪਣੇ ਤੇ, ਪਿੱਛੇ ਜੇ ਹੜ੍ਹ ਆ ਗਏ ਆਪਣੇ, ਕਿਸੇ ਦਾ ਘਰ ਬਣਾਉਣਾ, ਕੁਛ ਵੀ ਕਰਨਾ, ਆਪਣੀ ਪਹਿਲੀ ਆਪਸ਼ਨ ਕੀ ਹੁੰਦੀ ਹੈ ਯਾਰ? ਬਾਹਰਲਿਆਂ ਨੂੰ ਫੋਨ ਕਰਦੀ ਹੈ।
ਹਾਂਜੀ।
ਤੇ ਧੰਨਵਾਦ ਆ ਉਹਨਾਂ ਦਾ ਜਿਹੜੇ ਆਪਣੇ ਪੰਜਾਬ ਨੂੰ ਹੱਕੀ ਫਿਰਦੇ ਆ।
ਆ ਵੀਰ ਜੀ ਆਪਣਾ ਨਾ ਆਪਣਾ ਇੱਕ ਬ੍ਰਦਰ ਉਹ ਇੰਗਲੈਂਡ 'ਚ ਆ,
ਬਾਕੀ ਹੁਣ
ਹਾਂਜੀ
ਤੇ ਬਸ ਆ ਉਹਦੇ ਸਿਰ ਤੇ ਹੀ ਚੱਲਣ ਦਿਆ ਵਾ, ਜਿੱਥੇ ਉਹਨੇ ਕਹਿ ਤਾ ਹਾਂ ਵੀ ਉੱਥੇ ਲੈ ਜਾਣਾ ਵਾ।
ਹਾਂ ਯਾਰ, ਹੌਸਲਾ, ਆਪਣੇ ਮਗਰ ਕੋਈ ਖੜਾ।
ਹਾਂਜੀ। ਹੂੰ ਆ ਸਾਰਾ ਉਹਦੇ ਸਿਰ ਤੇ ਜੋ ਵੀ ਹੈਗਾ, ਬਾਹਰ ਦੀ ਕਮਾਈ ਲੱਗੀ ਅਤੇ ਕੁਛ ਵੀ ਜੋ ਵੀ ਲੱਗਾ।
ਵੈਰੀ ਲੈ ਵੀ ਵੀਰ, ਤੇਰੀ ਮਿਹਨਤ ਨੂੰ ਸਲਾਮਾਂ ਜੀ, ਧੰਨਵਾਦ ਆ ਤੇਰਾ ਵੀ।
ਹੁਣ ਇਹਨਾਂ ਵਾ ਵੀ
ਹਾਂ
ਪ੍ਰਦੇਸ਼ ਹੁਣ ਜਿੱਦਾਂ ਆਪਾਂ ਕਹਿ ਦਿੰਦੇ ਅਮਰੀਕਾ ਵਾ, ਜਿਹੜੇ ਫਿੱਟ ਵਾ ਆਨੰਦ ਵਾ ਉਹਨਾਂ ਨੂੰ, ਪਰ ਇਹ ਨਾ ਵੀ ਆਪਣੇ ਮਨ ਨੂੰ ਇਹ ਆਖੀਦਾ ਵਾ ਵੀ ਜੇ ਹੁਣ ਘਾਟਾ ਵਾ ਉਹਨੂੰ ਘਾਟੇ ਨੂੰ ਨਾ ਰਿੜਕੀ ਜਾਓ, ਆਖੋ ਵੀ ਇੱਥੇ ਸੰਤੁਸ਼ਟ ਵੀ ਅਸੀਂ ਇਸ ਜਗ੍ਹਾ ਆਪਣੇ ਨੂੰ ਦੂਜੇ ਰੋ ਤਬਦੀਲ ਕਰ ਲਓ ਵੀ ਅਸੀਂ ਇੱਥੇ ਖੁਸ਼ ਆ।
ਹਾਂਜੀ, ਥੋੜਾ ਨਾ ਹਾਂ ਗਾਂਹ ਚੱਲੀਏ। ਹਾਂ, ਵੀ ਨੈਗੇਟਿਵ ਪੁਆਇੰਟ ਨੂੰ ਛੱਡ ਦਈਏ, ਅੱਗੇ ਚੱਲੀਏ।
ਹੁਣ ਉਹਨੂੰ ਛੱਡ ਦਈਏ, ਉਹ ਸੋਚ ਨੂੰ ਛੱਡ ਦਈਏ ਨਾ ਵੀ ਅਸੀਂ ਉਹ ਕੰਮ ਨਹੀਂ ਸਾਡੇ ਕੋਲ ਹੋ ਸਕਿਆ, ਹੁਣ ਦੂਜੇ ਬੰਨੇ ਆਖੋ ਵੀ ਅਸੀਂ ਇੱਥੇ ਖੁਸ਼।
ਹੂੰ ਥੋੜਾ ਜਿਹੜੇ ਵੀਰ ਹੋਣ ਗਏ ਨਾ ਸਟੂਡੈਂਟ, ਉਹਨਾਂ ਨੂੰ ਸਟਰਗਲ ਜ਼ਿਆਦੇ ਆ ਉਹਨਾਂ ਨੂੰ ਥੋੜਾ।
ਹਾਂਜੀ ਹਾਂਜੀ।
ਤੁਸੀਂ ਭਾਜੀ ਫਿਰ ਕਿਵੇਂ ਉਦੋਂ ਦੋ ਨੰਬਰ 'ਚ ਗਏ ਸੀ ਕਿ ਕਿਵੇਂ?
ਆਹ ਦੋ ਨੰਬਰ ਜੀ ਡੋਂਕੀ ਲਾ ਕੇ।
ਸਾਡੇ ਪੰਜਾਬੀ ਬਸ ਟੱਪ ਕੇ ਕਰਨ ਇਹ ਚੀਜ਼। ਅਸੀਂ ਅਮਰੀਕਾ ਜਾਣਾ ਨਾ, ਮੈਂ ਕਹਿੰਦਾ ਪੰਜਾਬ ਚੋਂ ਮਸਾਂ ਹੀ ਆ ਕੋਈ ਸੌ ਮਗਰ ਦੋ ਜਾਂ ਚਾਰ ਹਨਾ, ਉਹ ਵੀ ਬਹੁਤ ਔਖੇ ਆ। ਬਸ ਜਿਹਨੂੰ ਪੁੱਛੋ ਬਸ ਟੱਪ ਗਿਆ ਤਾਰਾਂ, ਪੈ ਗਿਆ ਕੜਾ, ਬਸ ਆਹ ਕੁਛ ਹੀ ਹੁੰਦਾ ਹਨਾ। ਲਓ ਜੀ, ਹਾਂ ਪੈਸੇ ਜ਼ਿਆਦੇ ਆ ਤੇ
ਪੈਸੇ ਪੈਸੇ ਜ਼ਿਆਦੇ ਆ ਨਾ।
ਆਂਹਦੇ ਜਿਹੜਾ ਚੱਲ ਗਿਆ ਉਹ ਵੀ ਪਛਤਾਉਂਦਾ, ਜਿਹੜਾ ਨਹੀਂ ਗਿਆ ਉਹ ਵੀ ਪਛਤਾਉਂਦਾ।
ਉਹ ਵੀ ਪਛਤਾਉਂਦਾ। ਨਹੀਂ ਮਿਹਨਤ ਜਿਹੜੇ ਵੀਰ, ਮੈਂ ਵਾਰ-ਵਾਰ ਉਹੀ ਗੱਲ ਕਰਦਾ, ਜਿਹੜੇ ਬੰਦੇ ਨੇ ਉੱਧਰ ਜਾ ਕੇ ਮਿਹਨਤ ਕਰ ਲਈ ਨਾ, ਮੈਂ ਕਹਿੰਦਾ ਜੀ ਸਾਰੀ ਉਮਰ ਉਹ ਉਹ ਧੋਖਾ ਨਹੀਂ ਖਾਊਗਾ, ਕਿਉਂਕਿ ਬੰਦਾ ਉੱਧਰ ਇੰਨਾ ਜ਼ਿਆਦਾ ਪੱਕਾ ਹੋ ਜਾਂਦਾ ਕੰਮ ਨਾਲ, ਮੁਸੀਬਤਾਂ ਨਾਲ, ਹਰ ਇੱਕ ਸਿਚੁਏਸ਼ਨ ਉਹਨੇ ਦਿਮਾਗ ਤੇ ਫਿਜ਼ੀਕਲੀ ਪ੍ਰੈਕਟੀਕਲੀ ਸਾਰਾ ਕੁਝ ਹੰਢਾ ਲੈਂਦਾ ਤੇ ਉਹ ਵੀਰ ਹੰਢ ਜਾਂਦਾ ਪੂਰਾ।
ਹੰਢਾਈ ਆ।
ਲੈ ਵੀ ਇਹਨਾਂ ਨੂੰ ਆ ਜਾ ਇੱਕ ਟਰੈਕਟਰਾਂ ਦੇ ਕਰਵਾ ਦੇ ਦਰਸ਼ਨ। ਤੇ ਆਪਾਂ ਨਾ ਇਹ ਸਾਡੇ ਪੰਜਾਬ ਦੀਆਂ ਸੱਥਾਂ ਨੇ, ਇੱਥੇ ਗੱਲਾਂ ਨਹੀਂ ਮੁੱਕਣੀਆਂ ਸਾਡੀਆਂ ਗੱਲਾਂ। ਹਾਂ, ਆਈਡੀ ਦਿਖਾਤੀ ਹੈ ਵੀਰਾਂ ਨੂੰ, ਇਹ ਆਈਡੀ ਨਾ ਭੁੱਲਿਓ। ਇਹ ਟਰੈਕਟਰ ਜਾਂ ਜਿਹੜੇ ਵੀਰ ਅੱਜ ਇਹ ਤੁਹਾਨੂੰ ਇਸੇ ਆਈਡੀ ਤੇ ਮਿਲਿਆ ਕਰਨੇ ਆ। ਵੈਸੇ ਮੈਂ ਵੀਰਾਂ ਨਾਲ ਕਲੈਬ ਵੀ ਕਰੂੰਗਾ ਤੇ ਉੱਥੋਂ ਤੁਹਾਨੂੰ ਆਈਡੀਆ ਸੌਖਾ ਹੋ ਜਾਊਗਾ ਆਈਡੀ ਨੂੰ ਫੋਲੋ ਕਰਨਾ। ਇਹ ਵੀਡੀਓ ਜਦੋਂ ਵੀ ਮੈਂ ਅਪਲੋਡ ਕਰੀ ਹੈ, ਇਹਦੇ ਨਾਲ ਕਲੈਬ ਜ਼ਰੂਰ ਹੋਏਗੀ। ਤੇ ਟਰੈਕਟਰ ਵੀਰਾਂ ਨੇ ਚਲੋ ਸਾਂਭਿਆ, ਓਰੀਜਨਲ ਆ, ਜੈਨੂਅਨ, ਸੰਤੁਸ਼ਟ ਆ। ਵੀਰ ਨੇ ਹੁਣੇ ਹੀ ਗੱਲ ਕਰੀ, ਸੰਤੁਸ਼ਟ ਆ। ਉਹ ਸੰਤੁਸ਼ਟੀ ਆਪਾਂ ਨੂੰ ਕਿੱਥੇ ਹੋਣੀ ਆ, ਕਿਹੜੇ ਇੰਪਲੀਮੈਂਟ ਤੇ ਕਿੱਦਾਂ ਉਹਨੂੰ ਚਲਾਉਣਾ, ਕੀ ਸਿਸਟਮ ਆ, ਉਹ ਆਪਣੇ ਸਾਰੀ ਖੇਡ ਹੈਗੀ ਦਿਮਾਗ ਦੀ। ਜੇ ਆਪਾਂ ਤਗੜੇ ਵੱਲ ਵੇਖ ਵੇਖ ਕੇ ਜੀਵਾਂਗੇ ਤੇ ਫਿਰ ਤਾਂ ਜ਼ਿੰਦਗੀ ਨਿਕਲਣੀ ਨਹੀਂ, ਫਿਰ ਤਾਂ ਆਪਣਾ ਕੰਮ ਔਖਾ ਹੋ ਜੂ। ਉਹੀ ਗੱਲ ਵੀਰੇ ਦੀ ਵੀ ਸੰਤੁਸ਼ਟ, ਸੰਤੁਸ਼ਟੀ ਆ ਵੀਰਾਂ 'ਚ। ਦਓ ਅੱਗੇ ਆਪਦੇ ਛੋਟੇ ਭਰਾਵਾਂ ਨੂੰ, ਦੱਸਿਓ ਵੀਰਾਂ ਦੀਆਂ ਗੱਲਾਂ ਬਾਤਾਂ ਕਿੱਦਾਂ ਦੀਆਂ ਲੱਗੀਆਂ, ਤੇ ਜੇ ਕੋਈ ਗਲਤੀ ਸ਼ਲਤੀ ਹੋ ਜਾਏ ਉਹਦੇ ਲਈ ਖਿਮਾ ਵਾ, ਮਾਫੀ ਦਿਆ ਜੇ। ਆਈਡੀ ਨੂੰ ਨਾ ਭੁੱਲਿਓ, ਇਹਨੂੰ ਜ਼ਰੂਰ ਫੋਲੋ ਕਰਿਓ। ਦੋ ਆਗਿਆ ਸਾਰੇ ਵੀਰਾਂ ਨੂੰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।